ਜੇ ਜ਼ੁਲਮ ਕਰਨਾ ਪਾਪ ਹੈ ਤੇ ਜੁਰਮ ਸੈਣਾ ਜਿਹੜਾ ਉਹਦੇ ਹਟਾ ਪਾਪਿਆ ਤੇ ਮੇਰੇ ਹਿਸਾਬ ਦੇ ਨਾਲ ਤੇ ਕੰਮ ਜਿਹੜਾ ਕੀਤਾ ਅਮਰਤਪਾਲ ਸਿੰਘ ਨੇ ਵਧੀਆ ਕੀਤਾ ਉਹਦੀ ਜਥੇਬੰਦੀ ਦੇ ਸੰਗਾਂ ਨੇ ਵਧੀਆ ਕੀਤਾ ਕੰਮ ਲੇਕਿਨ ਇਹ ਜਿਹੜੇ ਫਲੈਂਸਰ ਫਲੈਂਸਰ ਜੇ ਬਣੇ ਰਹੇ ਨੇ ਸਲੈਂਸਰ ਚੇਂਜ ਹੋਣੇ ਚਾਹੀਦੇ ਸਮੇਂ ਦੇ ਨਾਲ ਹਨਾ ਸੋਹਰਾ ਆਪਣੇ ਨਾਂ ਦੇ ਨਾਲ ਫਿਲਮਾਂ ਬਣਾਈ ਜਾਂਦਾ ਹਨਾ ਜਿਹੜਾ ਭਰਾ ਆਪਣੀ ਸਗੀ ਭੈਣ ਨਾਲ ਬਣਾਈ ਜਾਂਦਾ ਮਾਂ ਪਿਓ ਮਾਂ ਪੁੱਤ ਦੁਮੇ ਬਣਾਈ ਜਾਂਦੇ ਆ ਕੀ ਮਤਲਬ ਜਿਹੜੇ ਸਾਡੇ ਸਬੰਧ ਇਹਨਾਂ ਸਬੰਧਾਂ ਨੂੰ ਕਿੱਥੇ ਰੱਖਣਾ ਸੀ ਮਾਤਾ ਤੇ ਪੁੱਤ ਦਾ ਕੀ ਰਿਸ਼ਤਾ ਭੈਣ ਤੇ ਭਰਾ ਦਾ ਕੀ ਰਿਸ਼ਤਾ ਹੈ ਨਾ ਤੇ ਸਹੁਰੇ ਤੇ ਨੌਂ ਦਾ ਕੀ ਰਿਸ਼ਤਾ ਹੈ ਨਾ ਇਹਨਾਂ ਰਿਸ਼ਤਿਆਂ ਨੂੰ ਇਹ ਤਾਰ-ਤਾਰ ਕੀਤਾ ਜਾ ਰਿਹਾ ਇਹਨਾਂ ਦੇ ਪਰਚੇ ਪਾਉ ਇਹਨਾਂ ਦੇ ਵੀ ਗੰਦ ਪਾਉਣ ਵਾਲਿਆਂ ਦੇ ਵੀ ਤੁਹਾਡੀ ਨਸਲ ਨੂੰ ਬਰਬਾਦ ਕਰਦੇ ਪਏ ਆ ਟੀਐਸਪੀ ਨੂੰ ਮਿਲਦਾ ਉਹ ਕਹਿੰਦੇ ਜੀ ਕੋਈ ਖੜਦਾ ਨਹੀਂ ਜਦੋਂ ਖੜਿਆ ਹੈ ਨਾ ਮੈਂ ਉਦੋਂ ਲੋਕ ਆਪੋ ਆਪਣੇ ਗੁੱਠਾਂ 'ਚ ਵੜ ਗਏ ਲੋਕ ਮੈਨੂੰ ਇਹ ਕਹਿੰਦੇ ਵੇ ਟੀਐਨ ਇਹ ਬਹੁਤ ਮਾੜਾ ਕੀਤਾ ਇਹਨੂੰ ਜਾਣਾ ਨਹੀਂ ਚਾਹੀਦਾ ਏ ਕਿੰਨੀਆਂ ਕ ਕਮਲਕੌਰ ਭਾਬੀਆਂ ਹੋ ਗਈਆਂ ਕਿੰਨੀਆਂ ਕ ਕੁੜੀਆਂ ਹੋ ਗਈਆਂ ਕਿੰਨਿਆਂ ਕ ਨੂੰ ਮਟਾ ਲੋ ਵੀ ਇਹ ਸਾਰੀਆਂ ਭਾਬੀਆਂ ਨੂੰ ਨਾ ਹੁਣ ਅਹੀ ਨਹੀਂ ਕੁਝ ਕਹਿਣਾ ਇੱਕ ਬੀਬੀਆਂ ਦਾ ਜੂਤ ਇਕੱਠਾ ਕਰਨਾ ਉਹਨਾਂ ਬੀਬੀਆਂ ਨੂੰ ਨਾ ਮਤਲਬ ਜ਼ਿੰਮੇਵਾਰੀ ਦੇਣੀ ਆ ਵੀ ਇੱਕ ਵੱਡੀ ਕਾਨਫਰੰਸ ਮੀਟਿੰਗ ਰੱਖਾਂਗੇ ਇਹ ਸ਼ਾਇਦ ਮੇਰੀ ਜ਼ਿੰਦਗੀ ਦੀ ਆਖਰੀ ਹੋਊਗੀ ਜੇ ਇਹਦੇ ਤੇ ਲੋਕ ਇਕੱਠੇ ਨਾ ਨਾ ਹੋਏ ਤੇ ਮੈਂ ਦੁਬਾਰਾ ਫਿਰ ਕੋਈ ਕਾਨਫਰੰਸ ਮੀਟਿੰਗ ਨਹੀਂ ਰੱਖਣੀ ਨਾ ਵੱਡਾ ਇਕੱਠ ਰੱਖਣਾ ਇਹ ਇਕੱਠ ਮੈਂ ਅਮਰਪਾਲ ਸਿੰਘ ਵਾਸਤੇ ਰੱਖਾਂ ਬڑے ਮਹਾਪੁਰਸ਼ਾ ਬ੍ਰਹਮ ਗਿਆਨੀ ਪਹੁੰਚੋ ਇਸ ਦੀ ਆਓ ਉਹਨਾਂ ਨੂੰ ਥਾਪੜਾ ਜਿਹੜਾ ਬੜਾ ਵੱਡਾ ਵਾ ਉਹਨਾਂ ਕੋ ਖਜ਼ਾਨਾ ਬੜਾ ਖੁੱਲਾ ਵਾ ਤੇ ਉਹਨਾਂ ਦੀ ਮਤਲਬ ਕੰਢ ਦੇ ਉੱਤੇ ਬੜਾ ਵੱਡਾ ਇੱਕ ਹਥਿਆਰ ਸਰਕਾਰ ਦਾ ਉਹ ਤਾਗਰ ਕੇ ਇਹਨਾਂ ਮੂੰਹ ਵੱਟਦੇ ਪਿਆ 4 ਲੱਖ ਬੰਦਾ ਜਿਹੜਾ ਉਹ ਕਮਲ ਕੌਰ ਨਾਲ ਜੁੜਿਆ ਏ ਤੇ ਸਸਕਾਰ ਦੇ ਕਿੰਨੇ ਆਏ ਹੁਣ ਉਹਦੇ ਭੋਗ ਤੇ ਕਿੰਨੇ ਆਉਣੇ ਆ ਇਹ ਵੀ ਵੇਖ ਲਾਂਗੇ ਆਪਾਂ ਇਹ ਜਿਹੜੇ ਸਭ ਤੋਂ ਵੱਧ ਗੰਦ ਪਾਉਣ ਵਾਲੇ ਆ ਇਹਨਾਂ ਨੂੰ ਤੁਸੀਂ ਆਉਣ ਵਾਲੇ ਹਫ਼ਤੇ ਦੇ ਵਿੱਚ ਵੇਖੋ ਇਹਨਾਂ ਨੂੰ ਸਿਕਿਉਰਿਟੀ ਮਿਲ ਜਾਣੀ ਹੈ ਇਹਨਾਂ ਨੇ ਆਪ ਚੀਕਾ ਮਾਰ ਮਾਰ ਕੇ ਕਹਣਾ ਹੱਥ ਬਣ ਕੇ ਢੜੀ ਗਰੀ ਬੇਨਤੀ ਕਰਦੇ ਲੈ ਜਾਓ ਸਾਡਾ ਤਾਂ ਆਟਾ ਮੁੱਕ ਗਿਆ ਕਿ ਅੱਜ ਅਸੀਂ ਤੂੰ ਮੈਨੂੰ ਇੱਕ ਤੇ ਗੱਲ ਕੀਤੀ ਅੱਜ ਇੱਥੇ ਕੀਤੀ ਅੱਜ ਕੋ 50000 ਲਿਆਰ ਤੋਂ 20000 ਲਿਆ ਕਿ ਅਸਲ 'ਚ ਆਪਣੇ ਪੈਰਾਂ ਨੂੰ ਆਪ ਹੀ 베ੜੀਆਂ ਬਾਜਾਣੀਆਂ ਨੇ ਇਹਨਾਂ ਲੋਕਾਂ ਨੇ ਕਲਾਈ ਇੱਦਾਂ ਦੀ ਬਰਦਾਸ਼ਤ ਨਹੀਂ ਆ ਕਿ ਇਹਨਾਂ ਨੂੰ ਮਾਰਨ ਦੀ ਲੋੜ ਹੀ ਨਹੀਂ ਪੈਣੀ ਇਹ ਇਹਨਾਂ ਨੇ ਉਦਾਂ ਹੀ ਮਰ ਜਾਣਾ ਉਹਨਾਂ ਦੇ ਵੀ ਤੇ ਬੱਚੇ ਹੋਣਗੇ ਉਹਨਾਂ ਦੀ ਗੱਡੀ ਨਵਾਂ ਆਣ ਗਈਆਂ ਉਹਨਾਂ ਦੇ ਵੀ ਬੱਚੇ ਹੋਣੇ ਆ ਕੀ ਆਪਣੇ ਬੱਚਿਆਂ ਨੂੰ ਆ ਗੰਦ ਫਰੋਸ ਕੇ ਦੇਣਗੇ ਉਹ ਜੇ ਉਹਨੂੰ ਲਾਲਚ ਨਾ ਹੁੰਦਾ ਲੁਧਿਆਣੇ ਵੇਚੀ ਉਹਨੂੰ ਕਿਹਨੇ ਖਾਦ ਲਿਆ ਵੀ ਆ ਜਾ ਉਹਦੀ ਮੌਤ ਉਹਨੂੰ ਲੈ ਕੇ ਗਈ ਜਦੋਂ ਮੰਦੇ ਦਾ ਸਾਮਾ ਮੁੱਕਦਾ ਨਾ ਜੀ ਉਹ ਸਵੋਧ ਰਵਾਜੇ ਬਨ ਕੇ ਵੀ ਮੌਤ ਜਿਹੜੀ ਆਈ ਜਾਂਦੀ ਹੈ ਠੀਕ ਹੈ ਜੀ ਉਹਦੇ ਚ ਨਾ ਅੰਮ੍ਰਿਤਪਾਲ ਦਾ ਕਸੂਰ ਆ ਨਾ ਉਹਦੇ ਸਾਥੀਆਂ ਦਾ ਕਸੂਰ ਆ ਉਹਨਾਂ ਨੂੰ ਇੱਕ ਵਾਰੀ ਉਹਨਾਂ ਦੇ ਘਰਾਂ ਚ ਜਾ ਕੇ ਪਿਆਰ ਦੇ ਨਾਲ ਸਮਝਾਉਣਾ ਪੁਲਿਸ ਕਹਿੰਦੀ ਨਾ ਸਾਨੂੰ ਨਹੀਂ ਦੱਸਦੇ ਫੋਰਸ ਦਾ ਮੁਲਾਜ਼ਮ ਨਾਲ ਜਾਊਗਾ ਉਹਨਾਂ ਦੇ ਸਾਹਮਣੇ ਲਿਖਤੀ ਰੂਪ ਚ ਲੈਣਾ ਕਿ ਮੈਂ ਅੱਜ ਤੋਂ ਬਾਅਦ ਗੰਦ ਨਹੀਂ ਜੋ ਪੂਰੇ ਪੰਜਾਬ ਦੇ ਵਿੱਚ ਇੱਕ ਮਸਲਾ ਖੜਾ ਹੋ ਚੁੱਕਿਆ ਹੈ ਜਿਸ ਦੇ ਵਿੱਚ ਪੰਜਾਬੀਆਂ ਦਾ ਇੱਕ ਹਿੱਸਾ ਸੋਸ਼ਲ ਮੀਡੀਆ ਇਨਫਲੂਐਂਸਰਸ ਦੇ ਹੱਕ ਦੇ ਵਿੱਚ ਆ ਗਿਆ ਹੈ ਤੇ ਦੂਸਰਾ ਹਿੱਸਾ ਅਮਰਿਤਪਾਲ ਸਿੰਘ ਮੈਰੋਂ ਦੇ ਹੱਕ ਦੇ ਵਿੱਚ ਖੜ ਗਿਆ ਹੈ ਕਿਉਂਕਿ ਵਿਵਾਦ ਕਮਲਕੌਰ ਭਾਬੀ ਦੇ ਨਾਲ ਜੁੜਦਾ ਜੁੜਦਾ ਅੱਜ ਸੋਸ਼ਲ ਮੀਡੀਆ ਤੇ तमाम ਇਨਫਲੂਐਂਸਰਸ ਦੇ ਨਾਲ ਜੁੜ ਚੁੱਕਿਆ ਹੈ ਜਿਹੜੇ ਕਿ ਸੋਸ਼ਲ ਮੀਡੀਆ ਤੇ ਸ਼ਾਇਦ ਅਜਿਹੀ ਚੀਜ਼ਾਂ ਨੂੰ ਪਰੋਸਦੇ ਨੇ ਜਿਸ ਦਾ ਪ੍ਰਭਾਵ ਸਮਾਜ ਦੇ ਵਿੱਚ ਬਹੁਤ ਜ਼ਿਆਦਾ ਗਲਤ ਪੈ ਰਿਹਾ ਹੈ ਤਾਂ ਇਸੇ ਬਾਬਤ ਪੂਰੀ ਗੱਲਬਾਤ ਕਰਨ ਦੇ ਲਈ ਅਸੀਂ ਭਾਈ ਸਾਹਿਬ ਨਿਹੰਗ ਸਿੰਘ ਜਿਹੜੇ ਬਾਬਾ ਅਕਾਲੀ ਮਾਨ ਸਿੰਘ ਜੀ ਦੇ ਕੋਲ ਪਹੁੰਚੇ ਆ ਬਹੁਤ ਬਹੁਤ ਸਵਾਗਤ ਹੈ ਢੀਲੀ ਪੋਸਟ ਪੰਜਾਬੀ ਤੇ ਸਵਾਹਿਗੁਰ ਜੀ ਕੀ ਫਤਿਹ ਜੀ ਅੱਜ ਬਾਬਾ ਜੀ ਸੋਸ਼ਲ ਮੀਡੀਆ ਭਰਿਆ ਪਿਆ ਵਾ ਜਿੱਥੇ ਵੀ ਨਜ਼ਰ ਮਾਰਦੇ ਆ ਕੋਈ ਅਮਰਤਪਾਲ ਸਿੰਘ ਮੈਰੋ ਨੂੰ ਬਹੁਤ ਸਹੀ ਕਹਿ ਰਿਹਾ ਕੋਈ ਉਹਨਾਂ ਨੂੰ ਗਲਤ ਕਹੀ ਜਾ ਰਹੀ ਆ ਜੋ ਮੂੰਹ ਦੇ ਵਿੱਚ ਆਇਆ ਉਹ ਬੋਲੀ ਜਾ ਰਿਹਾ ਕੋਈ ਸੋਸ਼ਲ ਮੀਡੀਆ ਇਨਫਲੂਐਂਸਰ ਦੇ ਬਾਰੇ ਬੋਲ ਰਿਹਾ ਮਤਲਬ ਕਿਤੇ ਗਲਤੀਆਂ ਦੀ ਲਿਸਟ ਬਣੀ ਪਈ ਆ ਕਿਤੇ ਮਾਫੀਆਂ ਦੀਆਂ ਵੀਡੀਓਜ਼ ਆ ਰਹੀਆਂ ਕੀ ਕਹਿਣਾ ਚਾਹੋਗੇ ਵੇਖੋ ਜਿਹੜੀ ਗੱਲ ਅਮਰਤਪਾਲ ਸਿੰਘ ਦੀ ਅਮਰਤਪਾਲ ਸਿੰਘ ਕਦੇ ਗਲਤ ਹੋਇਆ ਹੀ ਨਹੀਂ ਉਨੇ ਹਮੇਸ਼ਾ ਪੰਥ ਦੀ ਗੱਲ ਕੀਤੀ ਆ ਪੰਥ ਦੇ ਮੁੱਦਿਆਂ ਦੀ ਆਵਾਜ਼ ਉਹਨੇ ਬੁਲੰਦ ਕੀਤੀ ਆ ਜਿਹੜੀ ਕਿ ਜਥੇਬੰਦੀ ਦੇ ਜਥੇਬੰਦੀ ਦੇ ਜਿਹੜੇ ਆਗੂ ਸਿੰਘ ਆ ਉਹਨਾਂ ਨੂੰ ਆਵਾਜ਼ ਚੁੱਕਣੀ ਚਾਹੀਦੀ ਸੀ ਉਹ ਅਮਰਤਪਾਲ ਸਮੇਂ-ਸਮੇਂ ਤੇ ਉਸ ਆਵਾਜ਼ ਨੂੰ ਜਥੇਬੰਦੀਆਂ ਦੇ ਸਹਿਯੋਗ ਦੇ ਨਾਲ ਬੁਲੰਦ ਕਰਦਾ ਤੇ ਬੁਲੰਦ ਕਰਦਾ ਰਹੂਗਾ ਹੂੰ ਵੇਖੋ ਜੇ ਆਪਾਂ ਗੁਰੂ ਦਾ ਬਾਣਾ ਪਾ ਕੇ ਗੁਰੂ ਦੀ ਗੱਲ ਕਰਦੇ ਆ ਤੇ ਗੁਰੂ ਦੇ ਸਿਧਾਂਤਾਂ ਨੂੰ ਆਪਾਂ ਅਪਣਾ ਨਹੀਂ ਸਕੇ ਤੇ ਫਿਰ ਗੱਲ ਕਰਨ ਦਾ ਵੀ ਕੋਈ ਫਾਇਦਾ ਨਹੀਂ ਹੈਗਾ ਅੱਜ ਮੈਨੂੰ ਲੱਗਦਾ ਇਸੇ ਬਾਣੇ ਨੂੰ ਲੈ ਕੇ ਇੱਕ ਚਰਚਾ ਛੜੀ ਹੈ ਕਿ ਨਿਹੰਗ ਸਿੰਘ ਦੇ ਬਾਣੇ ਦੇ ਵਿੱਚ ਹੀ ਕਿਉਂ ਅਜਿਹੀਆਂ ਹਰਕਤਾਂ ਨੂੰ ਕੀਤਾ ਜਾ ਰਿਹਾ ਵੇਖੋ ਜੀ ਬਾਣਾ ਇਹ ਮਹਾਰਾ ਨੇ ਇਸੇ ਕਰਕੇ ਪਵਾਇਆ ਸੀ ਵੀ ਜਿੱਥੇ ਜ਼ੁਲਮ ਹੋਵੇ ਜ਼ੁਲਮ ਨੂੰ ਖਤਮ ਕਰਨਾ ਬਿਲਕੁਲ ਇੱਕ ਜ਼ੁਲਮ ਹੁੰਦਾ ਕੋਈ ਤਲਵਾਰ ਦੇ ਨਾਲ ਤੁਹਾਡੇ ਤੇ ਵਾਰ ਕਰਦਾ ਪਿਆ ਇੱਕ ਜ਼ੁਲਮ ਹੁੰਦਾ ਤੁਹਾਨੂੰ ਦਬਾਰਿਆ ਕੋਈ ਇੱਕ ਜ਼ੁਲਮ ਹੋ ਰਿਹਾ ਤੁਹਾਡੇ ਤੋਂ ਖੋ ਰਿਹਾ ਕੋਈ ਇੱਕ ਜ਼ੁਲਮ ਉਹ ਹੋ ਰਿਹਾ ਤੁਹਾਡੇ ਤੇ ਵੀ ਜਿਹਦੀ ਤੁਹਾਡੀ ਨਸਲ ਜਿਹੜੀ ਨਸਲ ਖੁਸ਼ੀ ਹੋ ਰਹੀ ਤੁਹਾਡੀ ਤੁਹਾਡੀ ਅਨਸਵੰਸ ਨੂੰ ਖਤਮ ਕੀਤਾ ਜਾ ਰਿਹਾ ਤੇ ਜੇ ਜ਼ੁਲਮ ਕਰਨਾ ਪਾਪ ਆ ਤੇ ਫਿਰ ਜ਼ੁਲਮ ਸਹਿਣਾ ਜਿਹੜਾ ਉਹ ਤੇ ਵੱਡਾ ਪਾਪ ਆ ਨਾ ਤੇ ਮੇਰੇ ਹਿਸਾਬ ਦੇ ਨਾਲ ਤੇ ਕੰਮ ਜਿਹੜਾ ਕੀਤਾ ਅਮਰਤਪਾਲ ਸਿੰਘ ਨੇ ਵਧੀਆ ਕੀਤਾ ਉਹਦੀ ਜਥੇਬੰਦੀ ਦੇ ਸਿੰਘਾਂ ਨੇ ਵਧੀਆ ਕੀਤਾ ਕੰਮ ਕੋਈ ਮਾੜਾ ਨਹੀਂ ਕੀਤਾ ਉਹਨਾਂ ਨੇ ਵੇਖੋ ਲੰਮੇ ਸਮੇਂ ਤੋਂ ਸਾਰੇ ਬੇਨਤੀਆਂ ਕਰਦੇ ਆ ਰਹੇ ਇਹਨਾਂ ਨੂੰ ਵੀ ਗੰਦ ਨਾ ਪਾਓ ਗੰਦ ਨਾ ਪਾਓ ਪਰ ਇਹ ਲੋਕ ਨਹੀਂ ਬਾਜ਼ ਆ ਰਹੇ ਲੱਗਦਾ ਕਾਰਨ ਜਿਹੜਾ ਅਸਲ ਇਹ ਗੰਦ ਜਾਂ ਸਮਾਜ ਦੇ ਵਿੱਚ ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ ਉਹਨਾਂ ਦੇ ਵਿਰੋਧ ਨੂੰ ਲੈ ਕੇ ਹੀ ਸਹੀ ਹੈ ਜਾਇਜ ਹੈ ਵੇਖੋ ਜੀ ਸੋਸ਼ਲ ਮੀਡੀਆ ਦੇ ਉੱਤੇ ਅੱਜ ਦੇ ਸਮੇਂ ਦੇ ਵਿੱਚ ਨਾ ਲੋਕ ਮਾਂ ਪਿਓ ਨੂੰ ਪੁੱਛਦਿਆਂ ਨਾ ਕੁੜੀਆਂ ਨਾ ਮੁੰਡੇ ਉੱਥੇ ਹੀ ਉਹ ਆਪਕਦੂ ਜੀ ਨੇ ਮੈਸੇਜ ਕਰਦੇ ਆ ਉੱਥੇ ਹੀ ਵਿਆਹ ਕਰਾ ਲੈਂਦੇ ਆ ਉੱਥੇ ਹੀ ਤਲਾਕ ਹੋ ਜਾਂਦਾ ਮਾਪਿਓ ਵਿਚਾਰੇ ਘਰਾਂ ਚ ਉਡੀਕਦੇ ਰਹਿੰਦੇ ਆ ਵੀ ਸਾਡਾ ਪੁੱਤ ਜਵਾਨ ਹੋਣ ਦਾ ਸਾਡੀ ਧੀ ਜਵਾਨ ਹੋਣ ਦੀ ਅਸੀਂ ਵਿਆਹ ਕਰਾਂਗੇ ਚਾਰ ਸਰੀ ਸੱਦਾਂਗੇ ਲੇਕਿਨ ਇਹ ਜਿਹੜੇ ਫਲੈਂਸਰ ਫਲੈਂਸਰ ਜੇ ਬਣੇ ਨੇ ਨਾ ਸਲੈਂਸਰ ਚੇਂਜ ਹੋਣੇ ਚਾਹੀਦੇ ਸਮੇਂ ਦੇ ਨਾਲ ਹਨਾ ਇਹਨਾਂ ਨੇ ਇੰਨਾ ਕੁ ਜ਼ਿਆਦਾ ਗੰਦ ਪਾ ਦਿੱਤਾ ਵੀ ਨਾ ਸੱਸ ਸਹੁਰੇ ਦੀ ਹੁਣ ਇੱਕ ਦੂਜੇ ਦੀ ਸ਼ਰਮ ਨਹੀਂ ਕਰਦੇ ਅੱਜ ਸਰ ਆਪਾਂ ਵੇਖਦੇ ਆ ਸਹੁਰਾ ਆਪਣੇ ਨੌ ਦੇ ਨਾਲ ਫਿਲਮਾਂ ਬਣਾਈ ਜਾਂਦਾ ਹਨਾ ਤੇ ਮੰਨ ਲਓ ਜਿਹੜਾ ਭਰਾ ਆਪਣੀ ਸਗੀ ਭੈਣ ਨਾਲ ਬਣਾਈ ਜਾਂਦਾ ਮਾਂ ਮਾਂ ਪੁੱਤ ਦੋਵੇਂ ਬਣਾਈ ਜਾਂਦੇ ਆ ਕੀ ਮਤਲਬ ਜਿਹੜੇ ਸਾਡੇ ਸਬੰਧ ਇਹਨਾਂ ਸਬੰਧਾਂ ਨੂੰ ਕਿੱਥੇ ਰੱਖਣਾ ਸੀ ਮਾਂ ਤੇ ਪੁੱਤ ਦਾ ਕੀ ਰਿਸ਼ਤਾ ਭੈਣ ਤੇ ਭਰਾ ਦਾ ਕੀ ਰਿਸ਼ਤਾ ਹੈ ਨਾ ਤੇ ਸਹੁਰੇ ਤੇ ਨੌਂ ਦਾ ਕੀ ਰਿਸ਼ਤਾ ਹੈ ਨਾ ਇਹਨਾਂ ਰਿਸ਼ਤਿਆਂ ਨੂੰ ਇਹ ਤਾਰ-ਤਾਰ ਕੀਤਾ ਜਾ ਰਿਹਾ ਪੰਜਾਬ ਵਿੱਚ ਪਰ ਇਹ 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 ਵੀ ਹਿੱਸਾ ਕਹਿ ਰਿਹਾ ਹੈ ਕੁਝ ਹਿੱਸਾ ਕਿ ਇਹ ਤਾਂ ਚਲੋ ਇਹਨਾਂ ਨੇ ਗਲਤੀ ਕਰ ਦਿੱਤੀ ਠੀਕ ਆ ਪਰ ਜਿਹੜੇ ਲੋਕ ਦੇਖਦੇ ਆ ਕਿ ਉਹਨਾਂ ਦੀ ਗਲਤੀ ਨਹੀਂ ਆ ਵੇਖੋ ਜੀ ਜਿਹੜੀ ਵੇਖਣ ਵਾਲੀ ਗੱਲ ਆ ਨਾ ਤੁਸੀਂ ਕਹਿੰਨ ਉਹ ਜਿਹੜੇ ਇਹਨਾਂ ਨੂੰ ਜ਼ਰੂਰ ਨੂੰ ਜਵਾਬ ਹੈ ਮੇਰੇ ਤੋਂ ਪੀ ਤੁਸੀਂ ਕਹਿੰਦੇ ਆ ਵੀ ਜਿਹੜੇ ਨਹੀਂ ਵੇਖਣਾ ਤੇ ਤੁਸੀਂ ਨਾ ਵੇਖੋ ਹਨਾ ਗੱਲ ਇਹ ਆ ਵੀ ਅੱਜ ਦੇ ਸਮੇਂ 'ਚ ਕਹਿੰਦੇ ਫੋਲੋ ਨਾ ਕਰੋ ਉਹ ਫੋਲੋ ਕਰੋ ਜਾਂ ਨਾ ਕਰੋ ਉਹ ਹਰ ਬੰਦੇ ਦੇ ਕੋਲ ਵੀਡੀਓ ਸ਼ੋ ਹੁੰਦੀ ਆ ਹਨਾ ਇਹ ਤੇ ਪੰਜਾਬ ਸਰਕਾਰ ਨੂੰ ਇਹ ਚੀਜ਼ ਦੇ ਉੱਤੇ ਗੌਰ ਕਰਨਾ ਚਾਹੀਦਾ ਵੀ ਇਹ ਇਹਨਾਂ ਨੂੰ 2 ਫੈਕਟਰ ਲਾਓ ਜਾਂ ਕੁਝ ਕਰੋ ਇਹਨਾਂ ਦੇ ਫੈਕਟਰ ਫੂਟਰ ਜਿਹੜੇ ਚੇਂਜ ਕਰਨ ਵਾਲੇ ਆ ਉਹ ਕਰਕੇ ਇਹਨਾਂ ਤੇ ਪਰਚੇ ਪਾਓ ਇਹਨਾਂ ਤੇ ਵੀ ਗੰਦ ਪਾਉਣ ਵਾਲਿਆਂ ਤੇ ਵੀ ਤੁਹਾਡੀ ਨਸਲ ਨੂੰ ਬਰਬਾਦ ਕਰਦੇ ਪਏ ਆ ਮੈਂ ਕਹਿੰਦਾ ਵੀ ਮੈਂ ਕਈ ਯਾਰ ਜਾਣਾ ਐਸਐਚਓ ਕੋਲ ਗਿਆ ਆਪਣਾ ਡੀਐਸਪੀ ਨੂੰ ਮਿਲਦਾ ਉਹ ਕਹਿੰਦੇ ਜੀ ਕੋਈ ਖੜਦਾ ਨਹੀਂ ਆ ਜਦੋਂ ਖੜਿਆ ਹਾਂ ਨਾ ਮੈਂ ਉਦੋਂ ਲੋਕ ਆਪੋ ਆਪਣੇ ਗੁੱਠਾਂ 'ਚ ਵੜ ਗਏ ਲੋਕ ਮੈਨੂੰ ਇਹ ਕਹਿੰਦੇ ਬਈ ਇਹਨੇ ਬਹੁ ਮਾੜਾ ਕੀਤਾ ਇਹਨਾਂ ਨੂੰ ਜਾਣਾ ਨਹੀਂ ਚਾਹੀਦਾ ਸੀ ਇਹ ਵੇਖੋ ਜੇ ਉਦੋਂ ਲੋਕ ਖੜਦੇ ਅੱਜ ਆ ਜਿਹੜਾ ਕਤਲ ਹੋਇਆ ਇਹ ਨਹੀਂ ਹੋਣਾ ਸੀ ਲੱਗਦਾ ਫਿਰ ਇਹਦੇ ਪਿੱਛੇ ਜਿਹੜਾ ਪ੍ਰਸ਼ਾਸਨ ਵੱਲੋਂ ਘਾਟ ਰਹਿ ਜਾਂਦੀ ਆ ਕਾਨੂੰਨਾਂ ਦੀ ਸਖਤੀ ਦੇ ਨਾਲ ਪਾਲਣਾ ਹੋਣਾ ਘਟ ਜਾਂਦੀ ਆ ਤਾਂ ਇਹ ਆਪ ਅੱਗੇ ਹੋ ਕੇ ਲੈਣਾ ਪੈਂਦਾ ਇਸ ਦਾ ਜਿੰਮੇਵਾਰੀ ਜਦੋਂ ਜ਼ਿੰਮੇਵਾਰੀ ਤੇ ਤਾਂ ਹੀ ਸਿੰਘਾਂ ਨੇ ਲਈ ਹੈ ਨਾ ਕਿਉਂਕਿ ਲੰਮਾ ਸਮਾਂ ਵੇਖੋ ਇੱਕ ਅਗਲੇ ਦੇ ਘਰ ਦਾ ਖਰਚਾ ਚੁੱਕ ਲਿਆ ਅਗਲੇ ਨੂੰ ਪੈਸੇ ਵੀ ਦਿੱਤੇ ਸਭ ਕੁਝ ਕੀਤਾ ਫਿਰ ਉਹਨੂੰ ਭੈਣ ਵੀ ਬਣਾ ਕੇ ਆਇਆ ਉਹ ਉਹਨੂੰ ਭੈਣ ਬਣਾਇਆ ਵੀ ਦੂਆ ਕੰਮ ਨਾ ਕਰ ਛੱਡ ਦੇ ਕੰਮ ਨਾ ਉਹ ਫਿਰ ਮਤਲਬ ਜਿੱਥੇ ਛੜਾ ਜੇਠ ਕੇ ਪਤਾ ਨਹੀਂ ਕਿਹੜਾ ਮਾਲਦਾਰ ਛੜਾ ਕਰ ਉਹ ਵੀ ਚੌਰਾ ਜਾ ਉਹਦਾ ਵੀ ਖਰਿਆਉਨੇ ਕਿਹਾ ਅਮਰਤਪਾਲ ਨੇ ਵੀ ਇਹਦੀ ਵੀ ਸੇਵਾ ਕਰਨੀ ਆ ਉਹ ਉਹਨੇ ਉਹ ਬੰਦੇ ਦੀ ਵੀਡੀਓ ਬਣਾਉਣੀ ਛੱਡੀਆਂ ਫਿਰ ਆਪਣੀਆਂ ਵੀਡੀਓ ਬਣਾਉਣ ਲੱਗ ਪਈ ਇਹਨਾਂ ਨੂੰ ਅਸਲ ਚ ਪਤਾ ਕਿ ਇਹ ਲਾਲਚ ਬੜੀ ਮਾੜੀ ਚੀਜ਼ ਆ ਇਹਨਾਂ ਲੋਕਾਂ ਨੂੰ ਪਤਾ ਲੱਗ ਗਿਆ ਵੀ ਕਿਤੇ ਦਿਹਾੜੀ ਲਾਉਣ ਦੀ ਲੋੜ ਨਹੀਂ ਹੈਗੀ ਘਰ ਦੇ ਵਿੱਚ ਹੀ ਤੁਸੀਂ ਪੈ ਹਾਕ ਮਾ ਸਕਦੇ ਹਾਂ ਨਾ ਹੁਣ ਹਾਂ ਮੈਨੂੰ ਹੁਣ ਇਹਨਾਂ ਲੰਮਾ ਸਮਾਂ ਚੱਲਿਆ ਤੁਸੀਂ ਮੇਰਾ ਅਕਾਊਂਟ ਚੈੱਕ ਕਰਕੇ ਵੇਖ ਲਓ ਮੈਨੂੰ YouTube ਤੇ ਕਿਤੇ ਕੋਈ ਮੈਨੂੰ 1 ਰੁਪਈਆ ਨਹੀਂ ਆਉਂਦਾ ਨਾਮ ਹੈ ਕਿ ਕਹਿੰਦਾ ਵੀ ਮਾਨੂੰ ਲੋੜ ਹੱਥੋਂ ਕੋਈ ਅਸੀਂ ਬਲੌਗਰ ਨਹੀਂ ਬੰਦੇ ਅਸੀਂ ਐਦਾਂ ਹੀ ਨਾਂ ਦੇ ਚਾ ਅਹੀਂ ਤੁਸੀਂ ਸਾਡੇ ਭੈਣ ਭਰਾ ਬੈਠੇ ਆਂ ਤੁਹਾਡੇ ਤੋਂ ਸੁਣ ਪਰ ਸੁਣ ਲੈਣੇ ਪਰ ਅੱਜ ਦੀ ਯੂਥ ਨੂੰ ਨਾ ਇਹ ਬਹੁਤ ਸ਼ਾਰਟਕਟ ਲੱਗਦਾ ਪੈਸੇ ਕਮਾਉਣ ਦਾ ਪਰ ਅਸੀਂ ਸਿੰਘਾਂ ਦੀ ਗੱਲ ਕਰੀਏ ਕਿੰਨੀਆਂ ਕੁ ਕਮਲਕੌਰ ਭਾਬੀਆਂ ਹੋ ਗਈਆਂ ਕਿੰਨੀਆਂ ਕੁ ਕੁੜੀਆਂ ਹੋ ਗਈਆਂ ਕਿੰਨਿਆਂ ਕੁ ਨੂੰ ਮਟਾ ਲੋਗੇ ਇਹ ਸਾਰੀਆਂ ਭਾਬੀਆਂ ਨੂੰ ਨਾ ਹੁਣ ਅਸੀਂ ਨਹੀਂ ਕੁਝ ਕਹਿਣਾ ਇੱਕ ਬੀਬੀਆਂ ਦਾ ਯੂਥ ਇਕੱਠਾ ਕਰਨਾ ਉਹਨਾਂ ਬੀਬੀਆਂ ਨੂੰ ਨਾ ਮਤਲਬ ਜ਼ਿੰਮੇਵਾਰੀ ਦੇਣੀ ਆ ਵੀ ਇੱਕ ਵੱਡੀ ਕਾਨਫਰੰਸ ਮੀਟਿੰਗ ਰੱਖਾਂਗੇ ਇਹ ਸ਼ਾਇਦ ਮੇਰੀ ਜ਼ਿੰਦਗੀ ਦੀ ਆਖਰੀ ਹੋਊਗੀ ਜੇ ਇਹਦੇ ਤੇ ਲੋਕ ਇਕੱਠੇ ਨਾ ਹੋਏ ਤੇ ਮੈਂ ਦੁਬਾਰਾ ਫਿਰ ਕੋਈ ਕਾਨਫਰੈਂਸ ਮੀਟਿੰਗ ਨਹੀਂ ਰੱਖਣੀ ਨਾ ਵੱਡਾ ਇਕੱਠ ਰੱਖਣਾ ਇਹ ਇਕੱਠ ਮੈਂ ਅਮਰਤਪਾਲ ਸਿੰਘ ਵਾਸਤੇ ਰੱਖਣਾ ਵੀ ਜਿਹੜਾ ਉਹਨੇ ਏਡਾ ਵੱਡਾ ਸਟੈਂਡ ਲਿਆ ਉਹਦੇ ਮਗਰ ਸਾਨੂੰ ਖੜਨਾ ਚਾਹੀਦਾ ਲੋਕਾਂ ਨੂੰ ਕਿ ਨਹੀਂ ਖੜਨਾ ਚਾਹੀਦਾ ਕਿ ਸਾਡੀਆਂ ਧੀਆਂ ਪਾਣਾ ਸਾਡੀਆਂ ਬੱਚੀਆਂ ਸੇਫ ਨਹੀਂ ਚਾਹੀਦੀਆਂ ਛੋਟੇ ਛੋਟੇ ਬੱਚੇ ਜਿਹੜੇ ਆ ਉਹਨਾਂ ਲੋਕੀ ਜਿਹੜੇ ਬਲਾਤਕਾਰ ਕਰਨ ਵਾਲੇ ਹਿਰਸੀ ਲੋਕ ਆ ਉਹ ਨਾ ਹੋਈ ਵੇਂਦੇ ਆ ਵੀ ਬੱਚਾ ਨਾ ਹੋਵੇ ਦੇ ਬੱਚੀ ਹਨਾ ਉਹ ਉਹ ਮਤਲਬ ਕਿ ਇੰਨੇ ਕਿ ਲੋਕ ਜਿਆਦੇ ਹਵਾਨ ਹੋ ਚੁੱਕੇ ਆ ਕਿ ਸਾਨੂੰ ਲੋੜ ਨਹੀਂ ਆ ਵੀ ਉਹਨਾਂ ਹਵਾਨੀਅਤ ਦਾ ਸ਼ਿਕਾਰ ਨਾ ਹੋ ਸਕਣ ਸਾਡੇ ਬੱਚੇ ਉਹਨਾਂ ਨੂੰ ਬਚਾਉਣ ਵਾਸਤੇ ਸਾਨੂੰ ਇੱਕ ਹੋਣਾ ਹੀ ਪੈਣਾ ਤੁਸੀਂ ਤਾਂ ਇਕੱਠ ਕਰ ਲੋਗੇ ਪਰ ਲੱਗਦਾ ਕਿ ਪੰਜਾਬੀ ਉਹਦੇ ਇਕੱਠ ਦੇ ਵਿੱਚ ਆਪਣੇ ਪੱਧਰ ਤੇ ਉਸ ਦੇ ਵਿੱਚ ਸ਼ਾਮਲ ਹੋਣਗੇ ਜਾਂ ਆਪ ਅੱਗੇ ਹੋ ਕੇ ਆਵਾਜ਼ ਚੁੱਕਣਗੇ ਅਮਰਤਪਾਲ ਸਿੰਘ ਮਹਿਰੋਂ ਲਈ ਬਈ ਮੈਂ ਤੁਹਾਨੂੰ ਇੱਕ ਦੱਸਦਾ ਹੋ ਸਕਦਾ ਮੇਰਾ ਕਰਕੇ ਨਾ ਹੋਣ ਲੇਕਿਨ ਅਮਰਤਪਾਲ ਦਾ ਕਰਕੇ ਜ਼ਰੂਰ ਹੋਣਗੇ ਅਮਰਤਪਾਲ ਸਿੰਘ ਨੂੰ ਬਹੁਤ ਜੂਤ ਪਿਆਰ ਕਰਦਾ ਵਾ ਠੀਕ ਆ ਮੇਰਾ ਛੋਟਾ ਭਰਾ ਵਾ ਉਹ ਤੇ ਭਰਾ ਕਿਹਾ ਤੇ ਭਰਾ ਹੀ ਮੰਨਦੇ ਆ ਜੂਥ ਉਹਨੂੰ ਬਹੁਤ ਪਿਆਰ ਕਰਦਾ ਵਾ ਕਿਉਂਕਿ ਜਦੋਂ ਆਪਾਂ ਉੱਥੇ ਵਿਆਸ ਮੋਰਚਾ ਲਾਇਆ ਸੀ ਜਦੋਂ ਉਹਨੇ ਕਿਹਾ ਇਹ ਮੇਰੇ ਨਾਲ ਕੋਈ ਖੜਦਾ ਨਹੀਂ ਆ ਉਦੋਂ ਆਪਾਂ ਖੜੇ ਸੀ ਮੈਨੂੰ 40 ਤੋਂ 45 ਬੰਦੇ ਨੇ ਸਿਰਫ ਇਹਨਾ ਫੋਨ ਕਰਕੇ ਕਿਹਾ ਬਾਬਾ ਜੀ ਸਾਨੂੰ ਨੰਬਰ ਦੇ ਦਿਓ ਵੀ ਅਹੀਂ ਬਾਬਾ ਜੀ ਦੀ ਸੇਵਾ ਕਰਨੀ ਹੈ ਨਾ ਹੁਣ ਤੁਸੀਂ ਵੇਖੋ ਇਹਨਾ ਜੂਥ ਬਾਹਰ ਅੰਦਰ ਬੈਠਾ ਉਹਨੂੰ ਪਿਆਰ ਕਰਦਾ ਵਾ ਠੀਕ ਆ ਵੀ ਨਾ ਉਹਨੂੰ ਕਿਸੇ ਚੀਜ਼ ਦੀ ਕਮੀ ਪੰਥ ਨੇ ਰਹਿਣ ਨਹੀਂ ਦਿੱਤੀ ਤੇ ਮਤਲਬ ਕਿਉਂ ਨਹੀਂ ਪੰਥ ਇਕੱਠਾ ਹੋਊਗਾ ਹੋਊਗਾ ਮੇਰਾ ਦਿਲ ਕਹਿੰਦਾ ਤੁਹਾਡੇ ਨਾਲ ਕੋਈ ਉਹਨਾਂ ਦੀ ਗੱਲਬਾਤ ਅਜੇ ਹੀ ਹੋਈ ਹੋਵੇ ਲਾਸਟ ਕਨਵਰਸੇਸ਼ਨ ਦੀ ਅਗਰ ਗੱਲ ਕਰੀਏ ਲਾਸਟ ਦੇ ਕੁਲਰ ਪੀਜ ਵਾਲੇ ਦੇ ਟਾਈਮ ਤੇ ਹੋਈ ਓਦੇ ਤੋਂ ਬਾਅਦ ਨਾ ਉਹਨੇ ਕਦੀ ਫੋਨ ਲਾਇਆ ਨਾ ਆਪਾਂ ਕਦੀ ਉਹਨੂੰ ਲਾਇਆ ਫਿਰ ਵੀ ਤੁਸੀਂ ਖੜੇ ਹੋ ਮੰਨਦੇ ਹੋ ਸਹੀ ਬਿਲਕੁਲ ਵੇਖੋ ਗੱਲ ਪਤਾ ਕੀ ਹੁੰਦੀ ਜਦੋਂ ਕਿ ਇਹਨੂੰ ਆਪਾਂ ਕੋਈ ਇਹਨੂੰ ਭੈਣ ਕਹਿ ਦੇਓ ਕਿ ਇਹਨੂੰ ਭਰਾ ਕਹਿ ਦੇਓ ਉਹਦੇ ਸੁੱਖ ਚ ਉਹਦੇ ਨਾਲ ਖੜੋ ਜਾਂ ਨਾ ਖੜੋ ਉਹਦੇ ਬੁਰੇ ਵਕਤ ਚ ਉਹਦੇ ਨਾਲ ਖੜੋ ਮੇਰੇ ਬੁਰੇ ਵਕਤ ਚ ਕੋਈ ਖੜਿਆ ਮੇਰੇ ਨਾਲ ਨਹੀਂ ਖੜਿਆ ਇਹ ਮਾਇਨੇ ਨਹੀਂ ਰੱਖਦਾ ਮੈਨੇ ਇਹ ਰੱਖਦਾ ਵੀ ਮੈਂ ਕਿਹ ਵਾਤੇ ਖਰਸ ਸਕਦਾ ਕਿ ਨਹੀਂ ਕਰ ਸਕਦਾ ਆਪਾਂ ਹੱਕ ਦੀ ਗੱਲ ਕਰਦੇ ਆਂ ਕਾਫੀ ਜਣੇ ਅੱਗੇ ਵੀ ਆਏ ਕਾਫੀ ਸਿੱਖ ਜਥੇਬੰਦੀਆਂ ਉਹਨਾਂ ਦੇ ਹੱਕ ਦੇ ਵਿੱਚ ਆਈਆਂ ਵਾ ਜਿਸ ਦੇ ਵਿੱਚ ਸੁਖਜੀਤ ਸਿੰਘ ਖੋਸੇ ਦਾ ਨਾਮ ਹੈ ਹੋਰ ਵੀ ਬਹੁਤ ਆ ਰਿਹਾ ਅੱਗੇ ਤੋਂ ਅੱਗੇ ਪਰ ਅਗਰ ਵਿਰੋਧ ਦੀ ਗੱਲ ਕਰੀਏ ਤਾਂ ਕਾਫੀ ਜ਼ਿਆਦਾ ਤਿੱਖਾ ਵਿਰੋਧ ਬਾਬਾ ਹਰਜੀਤ ਸਿੰਘ ਰਸੂਲਪੁਰੇ ਦੀਆਂ ਗੱਲਾਂ ਤੋਂ ਲੱਗਦਾ ਜਿਹੜੇ ਉਹਨਾਂ ਨੂੰ ਗੈਂਗਸਟਰ ਕਹਿ ਰਹੇ ਆ ਬਾਬਾ ਹਰਜੀਤ ਸਿੰਘ ਹੋਣੀ ਬੜੇ ਮਹਾਪੁਰਸ਼ ਆ ਬ੍ਰਹਮ ਗਿਆਨੀ ਪਹੁੰਚੋ ਹੀ ਹਸਤੀ ਆ ਉਹ ਉਹਨਾਂ ਨੂੰ ਥਾਪੜਾ ਜਿਹੜਾ ਬੜਾ ਵੱਡਾ ਵਾ ਉਨ੍ਹਾਂ ਕੋ ਖਜ਼ਾਨਾ ਬੜਾ ਖੁੱਲਾ ਵਾ ਤੇ ਉਹਨਾਂ ਦੀ ਮਤਲਬ ਕੰਡ ਦੇ ਉੱਤੇ ਬੜਾ ਵੱਡਾ ਇੱਕ ਹਾਥਿਆ ਸਰਕਾਰ ਦਾ ਉਹ ਤਾਂ ਕਰਕੇ ਇੰਨਾ ਮੂੰਹ ਮੜਦੇ ਪਏ ਆ ਠੀਕ ਹੈ ਜੀ ਉਹਨਾਂ ਨੂੰ ਇੰੋਂ ਲੱਗਦਾ ਵੀ ਜੋ ਮੈਂ ਕਹਿ ਰਿਹਾ ਉਹ ਸੱਚ ਆ ਤੇ ਜੋ ਆਮ ਬੰਦਾ ਕਹਿੰਦਾ ਉਹ ਝੂਠ ਆ ਉਹ ਕਹਿੰਦਾ ਵੀ ਜਿੱਦਾਂ ਮੇਰੇ ਗਾਲ ਚਕਪਟਾ ਪਿਆ ਨਾ ਇਦਾਂ ਸਾਰਿਆਂ ਦੇ ਗਾਲ ਚਕਪਟਾ ਪੈ ਜੇ ਹਨਾ ਤੁਸੀਂ ਸਾਬਤ ਕਰੋ ਵੀ ਮੈਂ ਸਰਕਾਰੀ ਆ ਮੈਂ ਤਾਂ ਖੁੱਲਾ ਬਾਬੇ ਨੂੰ ਕਹੀਏ ਕਹਿ ਰਿਹਾ ਪੀ ਬਾਬਾ ਸਰਕਾਰੀ ਏ ਠੋਕ ਵਾ ਜਾ ਕੇ ਮੈਨੂੰ ਉਹਨੇ ਕਿਹਾ ਕਿ ਮੈਂ ਸਰਕਾਰੀ ਆ ਉਹ ਕਹਿੰਦੇ ਤਾਂ ਸਰਕਾਰਾਂ ਦਾ ਕੰਮ ਹੈ ਫੜਨਾ ਕਿਸੇ ਬੰਦੇ ਨੂੰ ਆਪਣੇ ਹੱਥ ਦੇ ਵਿੱਚ ਕਾਨੂੰਨ ਲੈਣ ਦਾ ਕਿਹੜਾ ਹੱਕ ਹੈ ਉਹ ਕਹਿੰਦੇ ਕਿਹੜਾ ਇਹ ਅਮਰਿਤਪਾਲ ਸਿੰਘ ਮੈਰੋਂ ਇਸ ਤਰੀਕੇ ਦੇ ਲਲਕਾਰੇ ਮਾਰਦੇ ਨਜ਼ਰ ਆ ਰਹੇ ਲਲਕਾਰੇ ਤੇ ਵੇਖੋ ਫੇਸਬੁੱਕ YouTube ਤੇ ਮਾਰਨੇ ਬੜੇ ਸੌਖੇ ਹੁੰਦੇ ਆ ਜਿਉਣ 4 ਲੱਖ ਬੰਦਾ ਜਿਹੜਾ ਉਹ ਕਮਲਕੌਰ ਨਾਲ ਜੁੜਿਆ ਏ ਤੇ ਸਸਕਾਰ ਤੇ ਕਿੰਨੇ ਆਏ ਹੁਣ ਉਹਦੇ ਭੋਗਤ ਕਿੰਨੇ ਆਉਣੇ ਆ ਇਹ ਵੀ ਵੇਖ ਲਾਂਗੇ ਆਪਾਂ ਕਹਿਣ ਤੇ ਕਰਨ 'ਚ ਬੜਾ ਫਰਕ ਹੁੰਦਾ ਇਹ ਤਾਂ ਮੈਰਨ ਨੇ ਵੀ ਕਹਿ ਤਾ ਸੀ ਕਿ ਜਿਹੜੇ ਸ਼ਾਰਟਕਟ ਲਈ ਤੁਸੀਂ ਪੈਸੇ ਇਕੱਠੇ ਕਰ ਰਹੇ ਹੋ ਬਾਲਣ ਲਈ ਤੁਹਾਡੋਂ ਪੈਸਾ ਨਹੀਂ ਜੁੜਨਾ ਵੇਖੋ ਜੀ ਮੈਂ ਇਹ ਗੱਲ ਕਹਿਣਾ ਵਾਂ ਵੀ ਉਹ ਬੱਚਾ ਵਾ ਛੋਟਾ ਵਾ ਆਪਣਾ ਭਰਾ ਉਹ ਇਮੋਸ਼ਨਲ ਹੋ ਕੇ ਪੰਤਵਾਦ ਤੇ ਬੜਾ ਕੁਝ ਕਰਨਵਾਦੇ ਤਰ ਪੈਂਦਾ ਲੇਕਿਨ ਸਾਨੂੰ ਸਾਰਿਆਂ ਨੂੰ ਹੀਰਿਆਂ ਨੂੰ ਸੰਭੜਨਾ ਚਾਹੀਦਾ ਉਹਨਾਂ ਦੇ ਕੰਡ ਤੇ ਹੱਥ ਰੱਖ ਕੇ ਉਹਨਾਂ ਨੂੰ ਪਿਆਰ ਦੇ ਕੇ ਕੁਝ ਭਲਾ ਵਾਸਤੇ ਉਹਨਾਂ ਨੂੰ ਜਿੱਥੇ ਰੋਕਣ ਦੀ ਲੋੜ ਉੱਥੇ ਰੋਕਣਾ ਚਾਹੀਦਾ ਜਿੱਥੇ ਤੁਰਨ ਦੀ ਲੋੜ ਆ ਉਹਨਾਂ ਦੇ ਪਰਛਾਵੇਂ ਬਣ ਕੇ ਨਾਲ ਤੁਰਨਾ ਚਾਹੀਦਾ ਠੀਕ ਹੈ ਅੱਛਾ ਆਪਾਂ ਕਨਫਰਮ ਨਹੀਂ ਕਰਦੇ ਕਿਉਂਕਿ ਉਹਨਾਂ ਨੇ ਇਹ ਕਲੇਮ ਨਹੀਂ ਲਿਆ ਕਿਤੇ ਵੀ ਕਿ ਮੈਂ ਹੀ ਕਤਲ ਕੀਤਾ ਜਾਂ ਕਰਵਾਇਆ ਵਾ ਹਨਾ ਕਾਫੀ ਨਾਮ ਵੀ ਆ ਸਾਹਮਣੇ ਆ ਰਹੇ ਆ ਕਿ ਕਿਸੇ ਗੈਂਗਸਟਰ ਨੇ ਕੀਤਾ ਵਾ ਇਸ ਤਰੀਕੇ ਦੀਆਂ ਬਹੁਤ ਅਫਵਾਹਾਂ ਸੋਸ਼ਲ ਮੀਡੀਆ ਤੇ ਫੈਲੀਆਂ ਹੋਈਆਂ ਉਹਨਾਂ ਨੇ ਇਹ ਜ਼ਰੂਰ ਕਿਹਾ ਕਿ ਅਸੀਂ ਇਹ ਗੰਦ ਜਿਹੜਾ ਸੋਸ਼ਲ ਮੀਡੀਆ ਤੋਂ ਮਿਟਾ ਕੇ ਰਹਿਣਾ ਉਸ ਤੋਂ ਬਾਅਦ ਸੋਸ਼ਲ ਮੀਡੀਆ ਤੇ ਬਹੁਤ ਇਨਫਲੂਐਂਸਰਜ਼ ਦੀਆਂ ਵੀਡੀਓਜ਼ ਆ ਰਹੀਆਂ ਜਿਹੜੇ ਮਾਫ ਬਿਲਕੁਲ ਮੈਂ ਤੁਹਾਨੂੰ ਇੱਕ ਚੀਜ਼ ਦੱਸਦਾ ਜੇ ਤੇ ਸਰਕਾਰ ਸਿਕਿਉਰਟੀਆਂ ਦੇਊਗੀ ਫਿਰ ਗੰਦ ਵਧਣਾ ਘਟਣਾ ਨਹੀਂ ਹੂੰ ਠੀਕ ਹੈ ਜੀ ਕਿਉਂਕਿ ਜੇ ਇਹਨਾਂ ਲੋਕਾਂ ਨੇ ਸਿਕਿਉਰਟੀਆਂ ਦੀ ਮੰਗ ਕਰਨੀ ਸ਼ੁਰੂ ਕਰ ਦਿੱਤੀ ਹੈ ਤੇ ਸਰਕਾਰ ਨੇ ਇਹਨਾਂ ਨੂੰ ਸਿਕਿਉਰਟੀਆਂ ਦੇ ਦੇਣੀਆਂ ਹੂੰ ਠੀਕ ਹੈ ਜੀ ਜਦੋਂ ਅੱਜ ਕਲਾਕਾਰ ਜੋੜੀਆਂ ਵਾਲੇ ਜਿਹੜੇ ਸਭ ਤੋਂ ਵੱਧ ਕੱਟ ਲੀੜੇ ਪਾ ਕੇ ਨੱਚਦੇ ਟੱਪ ਦੇ ਗਾਉਂਦੇ ਆ ਨਾ ਹੂੰ ਉਹਨਾਂ ਦੇ ਜ਼ਿਲ੍ਹਿਆਂ ਦੀ ਪੁਲਿਸ ਲੱਗੀ ਹੁੰਦੀ ਤੁਸੀਂ ਵੇਖਿਆ ਜਦੋਂ ਵੱਡੇ ਵੱਡੇ ਉਹਨਾਂ ਦੇ ਖਾੜੇ ਲੱਗਦੇ ਆ ਛੋਟ ਕੱਪੜਿਆਂ ਵਾਲਿਆਂ ਦੇ ਉਹਨਾਂ ਦੇ ਨਾਲ ਜ਼ਿਲ੍ਹਿਆਂ ਦੀ ਪੁਲਿਸ ਲੱਗਦੀ ਹੈ ਵੀ ਕੋਈ ਇਹਨਾਂ ਤੇ ਅਟੈਕ ਨਾ ਕਰ ਦੇ ਤੇ ਇਹ ਜਿਹੜੇ ਸਭ ਤੋਂ ਵੱਧ ਗੰਦ ਪਾਉਣ ਵਾਲੇ ਆ ਇਹਨਾਂ ਨੂੰ ਤੁਸੀਂ ਆਉਣ ਵਾਲੇ ਹਫ਼ਤੇ ਦੇ ਵਿੱਚ ਵੇਖਿਓ ਇਹਨਾਂ ਨੂੰ ਸਿਕਿਉਰਿਟੀ ਮਿਲ ਜਾਣੀ ਆ ਇਹਨਾਂ ਨੇ ਆਪ ਚੀਕਾਂ ਮਾਰ ਮਾਰ ਕੇ ਕਹਣਾ ਹੱਥ ਫੜਨ ਕੇ ਤੁਹਾਡੀ ਗਰੀ ਬੇਨਤੀ ਕਰਦੇ ਲੈ ਜਾਓ ਸਾਡੇ ਤੇ ਆਟਾ ਮੁੱਕ ਗਿਆ ਕਿਉਂਕਿ ਜਦੋਂ ਉਹ ਇਹ ਅਸਲ 'ਚ ਲੋਕਾਂ ਨੂੰ ਇੰਨਾ ਲੱਗਦਾ ਵੀ ਸਿਕਿਉਰਿਟੀ ਲਿਆਂ ਪਤਾ ਨਹੀਂ ਅਸੀਂ ਕੀ ਕਰਦਣਾ ਸਿਕਿਉਰਿਟੀ ਲਿਆਂ ਕੁਝ ਨਹੀਂ ਹੋਣਾ ਸਿਕਿਉਰਿਟੀ ਲਿਆਂ ਸਿਰਫ ਤੁਹਾਡੇ ਘਰ ਦੀ ਜਾਣਕਾਰੀ ਜਾਣੀ ਸਰਕਾਰ ਕੋਲ ਵੀ ਤੁਸੀਂ ਕੀ ਕਰਦੇ ਆ ਕੀ ਨਹੀਂ ਕਰਦੇ ਹੂੰ ਅਨਾ ਕੀ ਖਾ ਰਿਆ ਕੀ ਪੀ ਰਿਆ ਕਿੱਥੇ ਬਹਿ ਰਿਆ ਫੇਰ ਉਤਰਾਉਣੀ ਇਹ ਦੱਸਣ ਗਿਆ ਵੀ ਅੱਜ ਅਸੀਂ ਤੂੰ ਮੈਨਿੰਗ ਇੱਥੇ ਗੱਲ ਕੀਤੀ ਅੱਜ ਇੱਥੇ ਕੀਤੀ ਅਈ ਕੋ 5000 ਲਿਆ ਕੋ 2000 ਲਿਆ ਕਿ ਅਸਲ ਚ ਆਪਣੇ ਪੈਰਾਂ ਨੂੰ ਆਪ ਹੀ ਬੇੜੀਆਂ ਮਾਰ ਲੈਣੀਆਂ ਇਹਨਾਂ ਲੋਕਾਂ ਨੇ ਜਿੱਦਾਂ ਕਹਿੰਦੇ ਨਾ ਟੋਇਆ ਕਿਸੇ ਵਾਤੇ ਪੁੱਟਿਆ ਤੇ ਬੰਦਾ ਡੇਗ ਆਪ ਹੀ ਪੈਂਦਾ ਵਿੱਚ ਇਹ ਆਪ ਖੂਚ ਡਿੱਗਣ ਵਾਸਤੇ ਤਿਆਰ ਹੁੰਦੇ ਪਿਆ ਜਿੱਦਾਂ ਮਾਰੇ ਨੇ ਕਲਾ ਹੀ ਇਦਾਂ ਦੀ ਵਰਤਾਅ ਨਹੀਂ ਆ ਵੀ ਇਹਨਾਂ ਨੂੰ ਮਾਰਨ ਦੀ ਲੋੜ ਹੀ ਨਹੀਂ ਪੈਣੀ ਇਹ ਇਹਨਾਂ ਨੇ ਉਦਾਂ ਹੀ ਮਰ ਜਾਣਾ अच्छा इकठ्ठी दी ਤੁਸੀਂ ਗੱਲ ਕੀਤੀ ਇਕੱਠ ਦੇ ਨਾਲ ਉਹ ਸ਼ਬਦੀ ਗੱਲਾਂ ਦੇ ਨਾਲੋਂ ਕੀ ਤੁਹਾਡੇ ਵੱਲੋਂ ਵੀ ਕੁਝ ਅਜਿਹੇ ਤਰੀਕਾ ਅਪਣਾਇਆ ਜਾਏਗਾ ਇਹੋ ਜੇ ਲੋਕਾਂ ਨੂੰ ਸਬਕ ਸਿਖਾਉਣ ਲਈ ਮੈਂ ਨਾ ਵੇਖੋ ਮੈਂ ਤੁਹਾਨੂੰ ਦੱਸਦਾ ਮੈਂ ਨਹੀਂ ਕਹਿੰਦਾ ਵੀ ਮੇਰੇ ਕੋ ਮਾਰਨ ਦਾ ਅਧਿਕਾਰ ਆ ਠੀਕ ਹੈ ਜੀ ਮੈਂ ਬਾਬੇ ਰਸੂਲਪੁਰੀ ਦੀ ਗੱਲਾਂ ਦਾ ਜਵਾਬ ਦੇਣਾ ਉਹਨੇ ਕਿਹਾ ਵੀ ਮੈਂ ਰੋ ਨੂੰ ਕਿ ਨਹੀਂ ਅਧਿਕਾਰ ਦਿੰਦਾ ਬਈ ਵੇਖੋ ਇਮੋਸ਼ਨਲ ਜਦੋਂ ਬੰਦਾ ਹੁੰਦਾ ਨਾ ਕਿਸੇ ਪ੍ਰਤੀ ਵਫਾਦਾਰ ਹੋ ਜਾਂਦਾ ਧਰਮ ਪਤੀ ਵਫਾਦਾਰ ਹੋ ਜਾਂਦਾ ਉਹਨੂੰ ਨਾਂ ਤੇ ਘਰ ਪਰਿਵਾਰ ਦੀ ਦਾ ਨਾਂ ਬੱਚੇ ਦੀ ਦੇ ਤੇ ਨਾਂ ਉਹਨੂੰ ਆਪਣਾ ਮਾਪਿਓ ਦੀਦਾ ਤੇ ਨਾਂ ਉਹਨੂੰ ਤੁਹਾਨੂੰ ਦولت ਦੀਦਾ ਉਹਨੂੰ ਸਿਰਫ ਆਪਣਾ ਟਾਰਗੇਟ ਨਿਸ਼ਾਨਾ ਨਜ਼ਰ ਆਉਂਦਾ ਵੀ ਐਸ ਚੀਜ਼ ਦੇ ਨਾਲ ਸਾਡੀ ਪਾਗ ਲੱਥੀ ਆ ਐਸ ਚੀਜ਼ ਦੇ ਨਾਲ ਸਾਡੇ ਦਾਗ ਲੱਗਾ ਇਹਨੂੰ ਧੋਣਾ ਕਿਦਾਂ ਬਈ ਉਹਨਾਂ ਨੇ ਜਿਹੜੇ ਵੇਖੋ ਅੰਮ੍ਰਿਤਪਾਲ ਦੇ ਬੰਦਿਆਂ ਨੇ ਜਿਉਂ ਸੇਵਾ ਲੁੱਟੀ ਕੁਛ ਵੀ ਕੀਤਾ ਹੁਣ ਰਸੂਲਪੁਰੀ ਬਾਬਾ ਜੀ ਤੁਹਾਨੂੰ ਤੇ ਇਹ ਚਾਹੀਦਾ ਵਾ ਪੀ ਤੁਸੀਂ ਝੋਪਰੋ ਗੁੰਮ ਹੋ ਜੋ ਜੇ ਤੁਸੀਂ ਗੁੰਮ ਨਹੀਂ ਹੋ ਸਕਦੇ ਤੁਸੀਂ ਇਹ ਕਹੋ ਕਿ ਸਾਡੀਆਂ ਵੀ ਬੱਚੀਆਂ ਵਾ ਸਾਡੀਆਂ ਵੀ ਧੀਆਂ ਵਾ ਉਹ ਵੀ ਲੱਚਰਤਾ ਜਿਹੜੀਆਂ ਫਲਾਉਣ ਗਿਆ ਆਉਣ ਵਾਲੇ ਸਮੇਂ ਦੇ ਵਿੱਚ ਵੇਖੋ ਬਾਬਾ ਰਸੂਲ ਪੂਰੀ ਜਿਹੜੇ ਮਹਾਪੁਰਸ਼ ਬ੍ਰਹਮ ਗਿਆਨੀ ਆ ਉਹ ਉਹਨਾਂ ਦੇ ਵੀ ਤੇ ਬੱਚੇ ਹੋਣਗੇ ਉਹਨਾਂ ਦੇ ਗਾੜੀ ਨੋਵਾ ਆਉਣ ਗਿਆ ਉਹਨਾਂ ਦੇ ਵੀ ਬੱਚੇ ਹੋਣੇ ਆ ਕੀ ਆਪਣੇ ਬੱਚਿਆਂ ਨੂੰ ਆ ਗੰਦ ਪਰੋਸ ਕੇ ਦੇਣਗੇ ਉਹਨਾਂ ਨੂੰ ਮਹਾਪੁਰਸ਼ਾਂ ਨੂੰ ਚਾਹੀਦਾ ਜਿੱਡੀ ਵੱਡੀ ਉਹਨਾਂ ਦੀ ਮਾਲਾ ਵਾ ਉੱਡ ਤੋਂ ਵੱਡੀ ਉਹਨਾਂ ਨੂੰ ਸੋਚ ਕਰਨੀ ਪੈਣੀ ਆ ਠੀਕ ਆ ਜੀ ਵੇਖੋ ਨਿਹੰਗ ਸਿੰਘਾਂ ਵਾਲਾ ਬਾਣਾ ਪਾਇਆ ਉਹਨਾਂ ਨੇ ਤੇ ਚਲੋ ਸਾਨੂੰ ਇਹ ਗੱਲਾਂ ਕੋਈ ਤਰਾਜ ਨਹੀਂ ਮੰਦਰ ਵੀ ਸਾਡੇ ਆ ਵਸੀਤਾ ਵੀ ਸਾਡੀਆਂ ਸਾਰੇ ਕਾ ਸਾਡੇ ਆ ਜਦੋਂ ਆਪਾਂ ਨਿਹੰਗ ਬਾਣੇ ਦੀ ਗੱਲ ਕਰਦੇ ਆ ਨਾ ਸਵਾਲ ਹਮੇਸ਼ਾ ਹੀ ਉੱਠਦੇ ਆ ਭਾਵੇਂ ਤੁਸੀਂ ਕੁਝ ਸਹੀ ਕਰ ਲਓ ਭਾਵੇਂ ਕੁਝ ਗਲਤ ਕਰ ਲਓ ਜਦੋਂ ਅੰਮ੍ਰਿਤਪਾਲ ਸਿੰਘ ਮੈਰੋ ਦੇ ਵੱਲੋਂ ਇਹ ਪੋਸਟ ਜਿਹੜੀ ਆ ਜਾਂਦੀ ਸੋਸ਼ਲ ਮੀਡੀਆ ਤੇ ਇੱਕ ਵਾਰ ਫਿਰ ਤੋਂ ਨਿਹੰਗ ਬਾਣੇ ਨੂੰ ਟਾਰਗੇਟ ਕੀਤਾ ਜਾਣ ਲੱਗ ਗਿਆ ਕਿ ਸਿੱਖੀ ਦਾ ਕੀ ਅਸਲੀ ਮਤਲਬ ਇਹ ਹੈ ਆ ਨਿਹੱਥੇ ਲੋਕਾਂ ਤੇ ਜਾਂ ਔਰਤਾਂ ਤੇ ਵਾਰ ਕਰਨਾ ਨਹੀਂ ਵੇਖੋ ਇਹ ਇਹ ਮੈਂ ਗੱਲ ਤੇ ਤੁਹਾਡੇ ਦੇ ਜਵਾਬ ਦਿੰਨਾ ਵਾ ਅਸਲ ਚ ਕਰਤਾਰ ਸਿੰਘ ਵਦਨੀ ਵਾਲੇ ਨੇ ਵੀ ਲਿਖਿਆ ਗੁਰੂ ਸਾਹਿਬ ਦਾ ਵੀ ਹੁਕਮ ਆ ਵੀ ਕਰਤਾਰ ਸਿੰਘ ਵਧਨੀ ਵਾਲਾ ਕਹਿੰਦਾ ਬਾਲਨਾਰ ਸ਼ਰਨਾਗਤੀ ਰੋਗੀ ਬਿਨਾਂ ਹਥਿਆਰ ਡਿੱਗੇ ਪਏ ਔਰ ਬਿਰਦ ਤੇ ਕਰਤ ਨ ਸੂਰੇਬਾਰ ਸੂਰਮੇ ਇਹਨਾਂ ਨੇ ਹੱਥੇ ਤੇ ਨ ਭੱਜੇ ਜਾਂਦੇ ਤੇ ਨ ਬਿਮਾਰ ਤੇ ਨ ਬਜ਼ੁਰਗ ਤੇ ਨ ਇਸਤਰੀ ਤੇ ਵਾਰ ਕਰਦੇ ਆ ਪਰ ਤੁਹਾਨੂੰ ਨਹੀਂ ਗੁਰਪ੍ਰੀਤ ਜੀ ਲੱਗਦਾ ਇਦਾਂ ਵੀ ਜਿੱਦਾਂ ਕੋਈ ਵੱਡਾ ਹੀ ਮੁੱਦਾ ਬਣ ਗਿਆ ਵੀ ਵੱਡਾ ਵਿਵਾਦ ਛਿੜ ਗਿਆ ਜਿਹਦੇ ਕਾਰਨ ਵੀ ਸਿੰਘਾਂ ਨੂੰ ਮਜਬੂਰ ਹੋ ਕੇ ਇਹ ਕੰਮ ਕਰਨਾ ਪੈ ਗਿਆ ਸਿੱਖ ਇਤਿਹਾਸ ਦੇ ਵਿੱਚ ਤਾਂ ਪਹਿਲਾਂ ਵੀ ਬਹੁਤ ਸਾਰੀਆਂ ਅਜਿਹੀਆਂ ਘਟਨਾਵਾਂ ਵਾਂ ਜਿੱਥੇ ਇੱਕ ਔਰਤ ਤੇ ਵੀ ਕਿਤੇ ਨਾ ਕਿਤੇ ਸਬਕ ਸਿਖਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਆ ਅਗਰ ਆਪਾਂ ਗੱਲ ਕਰ ਲਈਏ ਮੱਥੇ ਰੰਗੜ ਦੇ ਟਾਈਮ ਦੀ ਹਨਾ ਉਦੋਂ ਵੀ ਉਦਾਹਰਣ ਮਿਲ ਜਾਂਦੀ ਆ ਪਰ ਸਵਾਲ ਇਹ ਵੀ ਬਣ ਜਾਂਦਾ ਕਿ ਇਹ ਆਮ ਲੋਕੀ ਜਿਹੜੇ ਆਪਣੀਆਂ ਮਜਬੂਰੀਆਂ ਖਾਤਰ ਸ਼ਾਰਟਕਟ ਲੀ ਜਾਂ ਜਿੱਦਾਂ ਮਰਜੀ ਕਹਿ ਲੋ ਇਹ ਕੰਮ ਕਰਦੇ ਆ ਪਰ ਜਿਹੜੇ ਵੱਡੇ ਵੱਡੇ ਆ ਜਦੋਂ ਆਪਾਂ ਗੱਲ ਕਰਦੇ ਆ ਕਿ ਜਿੱਦਾਂ ਰਸੂਲ ਪੂਰੀ ਨੇ ਵੀ ਇਹ ਗੱਲ ਕਹਿ ਦਿੱਤੀ ਕਿ ਕੋਰ ਤੋਂ ਖਾਨ ਜਿਹੜੇ ਆ ਖਾਨ ਤੋਂ ਕੋਰ ਉਹਨਾਂ ਦਾ ਕੀ ਨਾਮ ਨਿਸ਼ਾਨ ਵੇਖੋ ਜੀ ਬਾਬਾ ਮਾਂ ਪੁਰ ਸੂਰਪੁਰ ਜੀ ਕੁਝ ਵੀ ਕਹਿ ਸਕਦੇ ਆ ਮੈਂ ਪਹਿਲਾਂ ਦੱਸਿਆ ਉਹ ਇਸ ਟਾਈਮ ਪਰਮਹੰਸ ਬਣ ਚੁੱਕੇ ਆ ਉਹ ਜਿਹੜਾ ਵੀ ਬਚਨ ਕਹਿਣਗੇ ਉਹਨਾਂ ਦਾ ਬਚਨ ਸਿੱਧ ਹੀ ਆ ਤੇ ਮੈਂ ਤੇ ਇਹ ਗੱਲ ਕਹਿਣਾ ਚਾਹੁੰਨਾ ਉਹਨਾਂ ਨੂੰ ਵੀ ਤੁਸੀਂ ਏਡੇ ਵੱਡੇ ਪਲੇਟਫਾਰਮ ਤੇ ਬੈਠੇ ਆ ਤੁਹਾਨੂੰ ਚਾਹੀਦਾ ਵੀ ਮੂੰਹ ਖੋਲੋ ਤੇ ਚੰਗੀ ਗੱਲ ਕਰੋ ਗੁਰੂ ਘਰ ਵੀ ਸਾਡੇ ਚਾਰ ਦੁਬਾਰੇ ਮਾਰੇ ਨੇ ਇਸੇ ਕਰਕੇ ਰੱਖਿਆ ਚੌਂ ਵਰਨਾਂ ਨੂੰ ਸਾਂਝਾ ਉਪਦੇਸ਼ ਮਿਲਦਾ ਜੇ ਉਹ ਮੰਦਰਾ ਚ ਆ ਸਕਦੇ ਤੇ ਗੁਰੂ ਘਰਾਂ ਚ ਆ ਸਕਦੇ ਇਹੀ ਮੰਦਰਾ ਚ ਕਿਉਂ ਨਹੀਂ ਜਾ ਸਕਦੇ ਕੋਈ ਗੱਲ ਨਹੀਂ ਉਹ ਹਮਨ ਕਰਦਾ ਕੋਈ ਚੱਕਰ ਨਹੀਂ ਇਸ ਗੱਲ ਨਾਲ ਲੇਕਿਨ ਬਾਬਾ ਰਸੂਲਪੁਰੀ ਜੀ ਤੁਹਾਨੂੰ ਹਮਨ ਕਰਕੇ ਤੇ ਸਭ ਤੁਹਾਡੇ ਅੰਦਰ ਤੱਤ ਪੈਦਾ ਹੋਣੇ ਚਾਹੀਦੇ ਆ ਕਿ ਜੇ ਦੇ ਨਾਲ ਤੁਸੀਂ ਪੰਜਾਬ ਦੇ ਵਿਕਾਸ ਦੀ ਗੱਲ ਕਰੋ ਜੇ ਤੁਸੀਂ ਸਰਦਾਰ ਆ ਤੁਸੀਂ ਸਿੰਘ ਆਪਣੇ ਆਪ ਨੂੰ ਕਹੋਂਦੇ ਜੇ ਤੁਸੀਂ ਕਿਨੇ ਮੈਂ ਗੁਰੂ ਗੋਬਿੰਦ ਸਿੰਘ ਦਾ ਪੋਤੇ ਆ ਤੇ ਗੁਰੂ ਗੋਬਿੰਦ ਸਿੰਘ ਦਾ ਪੁੱਤ ਤੇ ਹਮੇਸ਼ਾ ਇਹ ਗੱਲ ਕਹਿੰਦਾ ਪੰਜਾਬ ਦਾ ਵਿਕਾਸ ਹੋਵੇ ਗੁਰੂ ਗੋਬਿੰਦ ਸਿੰਘ ਦਾ ਪੁੱਤ ਹਮੇਸ਼ਾ ਇਹ ਗੱਲ ਕਰੂਗਾ ਪੰਜਾਬ ਚੋਂ ਗੰਦ ਮੁਕੇ ਗੁਰੂ ਗੋਬਿੰਦ ਸਿੰਘ ਦਾ ਪੁੱਤ ਹਮੇਸ਼ਾ ਇਹ ਗੱਲ ਕਰੂਗਾ ਵੀ ਜੇ ਸਿੰਘਾਂ ਨੇ ਇਹ ਕੰਮ ਕੀਤਾ ਵਾ ਤੇ ਮੈਂ ਸਾਰੀਆਂ ਆਪਣੀਆਂ ਬੱਚੀਆਂ ਨੂੰ ਆਪਣੇ ਬੱਚਿਆਂ ਨੂੰ ਇਹ ਅਪੀਲ ਕਰਦਾ ਮੇਰੇ ਪੁੱਤਰੋ ਮੇਰੇ ਧੀਓ ਮੇਰੀ ਬੇਨਤੀ ਪ੍ਰਵਾਨ ਕਰੋ ਆਪਾਂ ਇੱਥੇ ਖੂਨ ਖਰਾਬਾ ਨਹੀਂ ਕਰਨਾ ਆਪਾਂ ਪੰਜਾਬ ਨੂੰ ਲਹੂ ਲਹਾਨ ਨਹੀਂ ਕਰਨਾ ਆਪਾਂ ਪੰਜਾਬ ਨੂੰ ਸੋਨਾ ਬਣਾ ਕੇ ਰੱਖਣਾ ਵਾ ਜਿੱਦਾਂ ਪਹਿਲਾਂ ਰਿਸ਼ਤੇ ਸੀ ਆਪਣੇ ਉਹਨਾਂ ਰਿਸ਼ਤਿਆਂ ਨੂੰ ਆਪਾਂ ਤਾਰ-ਤਾਰ ਨਹੀਂ ਕਰਨਾ ਜਿਤ ਰਿਸਪੈਕਟ ਕਰੋ ਹਰ ਕਿਸੇ ਦੀ ਆਪੋ ਆਪਣੇ ਧਰਮਾਂ 'ਚ ਪ੍ਰਪੱਕ ਰਹੋ ਪਰ ਪਾਰਕਿੰਗ ਦੇ ਵਿੱਚੋਂ ਇਦਾਂ Laashan ਮਿਲਣ ਦੇ ਨਾਲ ਇਹ ਚੀਜ਼ਾਂ ਖਤਮ ਹੋ ਜਾਣਗੀਆਂ ਵੇਖੋ ਜੀ ਮੈਂ ਤੇ ਉਹ ਫੋਟੋ ਵੀ ਨਹੀਂ ਅਜੇ ਤੱਕ ਵੇਖੀ ਨਾ ਮੈਂ Laash ਹੀ ਵੇਖੀ ਨਾ ਮੈਂ ਗੱਡੀ ਵੇਖੀ ਉਹ ਤੁੰਦਰੀ ਜੀ ਵਿਖਾਈ ਜਾਂਦੇ ਉਹਨਾਂ ਕੀ ਵੇਖਿਆ ਆਪਾਂ ਹਣਾ ਬੇਖੋ ਗੱਲ ਇਹ ਆ ਜੀ ਲਾਲਚ ਬੰਦੇ ਨੂੰ ਨਾ ਮੌਤ ਦੇ ਮੂੰਹ ਤੱਕ ਲੈ ਕੇ ਜਾਂਦਾ ਜੇ ਉਹਨੂੰ ਲਾਲਚ ਨਾ ਹੁੰਦਾ ਲੁਧਿਆਣੇ ਵਿੱਚੀ ਉਹਨੂੰ ਕਿਹਨੇ ਖਾਦ ਲਿਆ ਵੀ ਆ ਜਾ ਉਹਦੀ ਮੌਤ ਉਹਨੂੰ ਲੈ ਕੇ ਗਈ ਹੈ ਜਦੋਂ ਬੰਦੇ ਦਾ ਸਮਾਂ ਮੁੱਕਦਾ ਨਾ ਵੀ ਉਹ 100 ਦਰਵਾਜ਼ੇ ਭੰਨ ਕੇ ਵੀ ਮੌਤ ਜਿਹੜੀ ਆ ਹੀ ਜਾਂਦੀ ਹੈ ਠੀਕ ਹੈ ਜੀ ਉਹਦੇ 'ਚ ਨਾ ਅਮਰਤਪਾਲ ਦਾ ਕਸੂਰ ਆ ਨਾ ਉਹਦੇ ਸਾਥੀਆਂ ਦਾ ਕਸੂਰ ਆ ਜਿਹੜਾ ਸਮਾਂ ਸੀ ਉਹਦਾ ਉਹ ਸਮਾਂ ਪੂਰਾ ਹੋ ਚੁੱਕਾ ਹੈ ਠੀਕ ਹੈ ਜੀ ਜਿੰਨੂੰ ਕਹਿ ਸਕਦੇ ਆ ਵੀ ਜਿਹਦਾ ਦਾਣਾ ਪਾਣੀ ਉਹਦਾ ਇੱਥੋਂ ਮੁੱਕ ਗਿਆ ਇਸ ਜਹਾਨ ਤੋਂ ਠੀਕ ਆ ਉਹਨੇ ਜਿੰਨਾ ਕੋ ਨਾ ਜੀਣਾ ਸੀ ਉਹਨੇ ਜੀ ਲਿਆ ਬਾਕੀ ਜਿਹੜੇ ਕਹਿੰਦੇ ਨਾ ਵੀ ਹੁਣ ਜੇ ਤੁਸੀਂ ਦੱਸਿਆ ਵੀ ਇਹ ਮਜਬੂਰੀਆਂ ਘਰਾਂ ਦੀਆਂ ਮਜਬੂਰੀਆਂ ਵੇਖੋ ਇਹ ਨਹੀਂ ਕਹਿੰਦੀਆਂ ਵੀ ਤੁਸੀਂ ਲੀੜੇ ਲਾ ਕੇ ਤੇ YouTube ਦੇ ਉੱਤੇ Instagram ਤੇ Facebook ਤੇ ਆਪਣੇ ਆਪ ਨੂੰ ਨਗੇਜ ਪੇਸ਼ ਕਰੋ ਹੁਣ ਤੁਸੀਂ ਪੱਤਰਕਾਰੀ ਕਰਦੇ ਹੋ ਸਾਨੂੰ ਵੀ ਵਧੀਆ ਲੱਗਦਾ ਤੁਸੀਂ ਸੈਟ ਟਿਆ ਹਨ ਆਪਣੇ ਕੱਪੜੇ ਪੂਰੇ ਪਾਉਣੇ ਆ ਕੀ ਜ਼ਰੂਰੀ ਥੋੜਾ ਵੀ ਹੈ ਵਾਲ ਅੱਧੇ ਕ ਇਧਰੋਂ ਡਾਏ ਹੁਣ ਅੱਧੇ ਕ ਇਧਰੋਂ ਸਾਡੀ ਆਜ਼ਾਦੀ ਆ ਸਾਨੂੰ ਆਜ਼ਾਦੀ ਦਾ ਅਧਿਕਾਰ ਆ ਸੀ ਜੋ ਮਰਜ਼ੀ ਕਰ ਸਕਦੇ ਉਹਨਾਂ ਨੂੰ ਆਜ਼ਾਦੀ ਦੇ ਦਿੱਤੀ ਕਿਨੇ ਆ ਇੱਥੇ ਪੰਜਾਬ ਦੇ ਵਿੱਚ ਤੁਸੀਂ ਇਹ ਵੇਖੋ ਵੀ ਬੰਦਾ ਕੋਈ ਆਪਣੇ ਮੂੰਹ ਦੇ ਨਾਲ ਇਨਕਲਾਬੀ ਗੱਲ ਨਹੀਂ ਕਰ ਸਕਦਾ ਠੀਕ ਆ ਤੁਸੀਂ ਅੱਜ ਆਪਣੇ ਹੱਕ ਦੀ ਗੱਲ ਕਰੋ ਭਾਵੇਂ ਬੰਦਾ ਭਾਵੇਂ ਜਨਾਨੀ ਭਾਵੇਂ ਮੁੰਡਾ ਭਾਵੇਂ ਕੁੜੀ ਉਹਦੇ ਤੇ ਪਰਚਾ ਪਾ ਕੇ ਉਹਨੂੰ ਅੰਦਰ ਕਰ ਦਿੰਦੇ ਆ ਹਨਾ ਉਹਨੂੰ ਅੰਦਰ ਕਰ ਦਿੰਦੇ ਨਾ ਫਿਰ ਆਜ਼ਾਦੀ ਦੀ ਕਿਹੜੀ ਦੀ ਗੱਲ ਕਰਦੇ ਨੰਗਪੁਣੇ ਦੀ ਆਜ਼ਾਦੀ ਨੂੰ ਵੀ ਗੱਲ ਕਹਿੰਦੇ ਆ ਨੰਗਪੁਣਾ ਤੇ ਬਾਹਰਲੇ ਅਮਰੀਕਾ ਕੈਨੇਡਾ ਵਾਲਿਆਂ ਨੇ ਦਿੱਤਾ ਉਹਨਾਂ ਬੀਬੀਆਂ ਨੇ ਵੀ ਕਹਿ ਰਹੇ ਸਾਨੂੰ ਆਜ਼ਾਦੀ ਚਾਹੀਦੀ ਆ ਹੁਣ ਮੈਂ ਉਹ ਸ਼ਬਦ ਲੈਣਾ ਨਹੀਂ ਚਾਹੁੰਦਾ ਜਿੱਦਾਂ ਉਹਨਾਂ ਨੇ ਕਿਹਾ ਸੀ ਸਾਨੂੰ ਆਜ਼ਾਦੀ ਚਾਹੀਦੀ ਆ ਉਹਨਾਂ ਕਹਿੰਦਾ ਕਿ ਇਹ ਨਹੀਂ ਆਜ਼ਾਦੀ ਤੁਹਾਨੂੰ ਫਿਰ ਇਹ ਗੱਲ ਤੁਸੀਂ ਸਹੀ ਮੰਨਦੇ ਹੋ ਜਦੋਂ ਕਹਿੰਦੇ ਕਿ ਇਹ ਜੋ ਮਰਜ਼ੀ ਕਰੀ ਜਾਣ ਪਰ ਇੱਕ ਸਿੰਘ ਬੰਦਾ ਜਦੋਂ ਕੁਝ ਕਰ ਦਵੇ ਤਾਂ ਫਟਾਫਟ ਸਰਕਾਰਾਂ ਦੀ ਨਿਗਾ ਚ ਚੜ ਜਾਂਦਾ ਵਾ ਵੇਖੋ ਜੀ ਮੈਂ ਇੱਕ ਤੁਹਾਨੂੰ ਦੱਸ ਦਿੰਦਾ ਜਿਹੜਾ ਸਿੱਖ ਬਣਨਾ ਨਾ ਸਿੰਘ ਤੇ ਉਦੋਂ ਹੀ ਬਣਦਾ ਜਦੋਂ ਕੋਈ ਕੰਮ ਕਰ ਸਿੱਖ ਦਾ ਮਤਲਬ ਹੁੰਦਾ ਸਿੱਖੀ ਜਾਣਾ ਸਿੱਖੀ ਜਾਣਾ ਉਹਦਾ ਅਰਥ ਸੰਸਾਰ ਨਾਲੋਂ ਰਾਹ ਵੱਖਰਾ ਆ ਜਾਂਦਾ ਉਹਦਾ ਸੰਸਾਰ ਨਾਲ ਲੈਕਾ ਦੇਕਾ ਨਹੀਂ ਹੁੰਦਾ ਉਹ ਸੰਸਾਰ ਨੂੰ ਨਾਤਾ ਤੋੜਦਾ ਗੁਰੂ ਨਾਲ ਜੋੜਦਾ ਵਾ ਉਹਦੀ ਇੱਕ ਇੱਕ ਐਕਟੀਵਿਟੀ ਜਿਹੜੀ ਲੋਕ ਉਹਦੇ ਤੇ ਨਜ਼ਰ ਰੱਖਦੇ ਆ ਉਹਦੀ ਇੱਕ ਕਮੀ ਤੋਂ ਹਜ਼ਾਰਾਂ ਉਹਦੇ ਅਫਗਣ ਜਿਹੜੇ ਦੁਨੀਆ ਬਣਾ ਲੈਂਦੀ ਆ ਇੱਕ ਕਮੀ ਤੋਂ ਹਜ਼ਾਰਾਂ ਕਮੀਆਂ ਉਹਦੀਆਂ ਲੋਕ ਤਿਆਰ ਕਰਕੇ ਪੇਸ਼ ਕਰ ਦਿੰਦੇ ਆ ਅੱਜ ਦੇ ਸਮੇਂ 'ਚ ਨਾ ਮੈਂ ਜੇ ਗੱਲ ਕਰਾਂ ਸਿੱਖੀ ਦੀ ਤੇ ਇਹਦੇ ਵਿੱਚ ਰਹਿਣਾ ਬਹੁਤ ਔਖਾ ਅੱਜ ਤੁਸੀਂ ਮੰਦਿਰ ਚਲਜੋ ਮਸਜਿਦ ਤੇ ਚਲਜੋ ਅੱਜ ਸਿੱਖੀ ਤੋਂ ਟੁੱਟ ਕੇ ਲੋਕ ਮੰਦਰਾ ਮਸਜਿਦਾਂ ਨਾਲ ਜੁੜ ਗਏ ਪਖੰਡੀ ਬਾਬਿਆਂ ਨਾਲ ਜੁੜ ਗਏ ਸਿੱਖ ਧਰਮ ਚੋਂ ਟੁੱਟ ਕੇ ਕਿਉਂ ਜਾ ਰਹੇ ਆ ਛਾੜੇ ਚ ਕੱਟੜਤਾ ਕੱਟੜਵਾਦੀ ਨੇ ਗਰੀਬ ਬੰਦੇ ਦਾ ਭਾਂਡੇ ਦੇ ਮਾਥ ਲਾ ਗਿਆ ਕਿਉਂ ਲਾ ਗਿਆ ਗਰੀਬ ਬੰਦਾ ਬਰਾਬਰ ਬਹਿ ਗਿਆ ਕਿਉਂ ਬਹਿ ਗਿਆ ਇੰਨਾਂ ਚੀਜ਼ਾਂ ਨੇ ਜਾਤਾਂ ਪਾਤਾਂ ਦਾ ਕਰਕੇ ਵਿਤਕਰੇ ਦੇ ਕਾਰਨ ਅਸੀਂ ਅੱਜ ਕੱਲੇ ਕੱਲੇ ਹੋ ਕੇ ਕੁੱਟਖਾਂਡੇ ਆ ਪਰ ਆਖਰੀ ਸਵਾਲ ਕਿ ਸਿਰਫ ਇਹੀ ਰਸਤਾ ਬਚਿਆ ਆਪਣੇ ਕੋਲ ਕਿ ਸਿੱਖ ਕੌਮ ਇਹ ਸਭ ਕਰੇਗੀ ਜਾਂ ਕੋਈ ਹੋਰ ਤਰੀਕਾ ਵੀ ਅਪਣਾਇਆ ਜਾਏਗਾ ਨਹੀਂ ਮੈਂ ਇਹ ਬੇਨਤੀ ਕਰਦਾ ਸਾਰਿਆਂ ਨੂੰ ਕਿ ਆਪਾਂ ਪੰਜਾਬ ਚ ਖੂਨ ਖਰਾਬਾ ਨਾ ਕਰੋ ਨਾ ਮਾਰਿਆਂ ਕੋਈ ਮਸਲਾ ਹੱਲ ਹੋਣਾ ਠੀਕ ਹੈ ਜਿਹੜਾ ਇੱਕ ਕੰਮ ਹੋਣਾ ਹੀ ਉਹ ਹੋ ਗਿਆ ਆਗਾਮ ਆ ਤੇ ਰੋਕtham ਲਾਓ ਬਾਕੀ ਪੰਜਾਬ ਦੇ ਨੌਜਵਾਨਾਂ ਨੂੰ ਪੰਜਾਬ ਦੀਆਂ ਬੀਬੀਆਂ ਭੈਣਾਂ ਨੂੰ ਸਾਰਿਆਂ ਨੂੰ ਇੱਕ ਵਾਰੀ ਖੁੱਲਾ ਸੱਦਾ ਦੇਣਾ ਉਹ ਇੱਕ ਮੈਂ ਆਪਣੇ ਫੇਸਬੁੱਕ ਤੋਂ ਜਾਂ ਕੋਈ ਕਾਨਫਰੰਸ ਮੀਟਿੰਗ ਰੱਖ ਕੇ ਇੱਕ ਸੁਨੇਹਾ ਦਵਾਂਗਾ ਇੱਕ ਵੱਡਾ ਕੱਟ ਰੱਖਾਂਗੇ ਹਰ ਜ਼ਿਲ੍ਹੇ ਦੇ ਵਿੱਚ ਜਿਹੜਾ ਆਪਾਂ ਡਿਊਟੀ ਲਾਵਾਂਗੇ ਬੀਬੀਆਂ ਦੀ ਵੀ ਤੇ ਸਿੰਘਾਂ ਦੀ ਵੀ ਕਿਉਂਕਿ ਸਿਰਫ ਕੁੜੀਆਂ ਨਹੀਂ ਮੁੰਡਿਆਂ ਵੱਲੋਂ ਵੀ ਬਹੁਤ ਸਾਰੀਆਂ ਵੀਡੀਓਜ਼ ਵਾਇਰਲ ਹੁੰਦੀਆਂ ਜਿਨ੍ਹਾਂ ਤੇ ਸਵਾਲ ਉੱਠਦੇ ਆ ਹ ਉਹਨਾਂ ਨੂੰ ਮਤਲਬ ਕੁੱਟਿਆ ਮਾਰਿਆ ਨਹੀਂ ਜਾਊਗਾ ਜਿੱਦਾਂ ਕਹਿੰਦੇ ਜਾਨੋ ਮਾਰਨ ਵਾਲਾ ਕੰਮ ਨਹੀਂ ਉਹਨਾਂ ਨੂੰ ਇੱਕ ਵਾਰੀ ਉਹਨਾਂ ਦੇ ਘਰਾਂ 'ਚ ਜਾ ਕੇ ਪਿਆਰ ਦੇ ਨਾਲ ਸਮਝਾਉਣਾ ਪੁਲਿਸ ਕਹਿੰਦੀ ਨੇ ਸਾਨੂੰ ਨਹੀਂ ਦੱਸ ਦੇ ਪੁਲਿਸ ਦਾ ਮੁਲਾਜ਼ਮ ਨਾਲ ਜਾਊਗਾ ਉਹਨਾਂ ਦੇ ਸਾਹਮਣੇ ਲਿਖਤੀ ਰੂਪ ਚ ਲੈਣਾ ਵੀ ਮੈਂ ਅੱਜ ਤੋਂ ਬਾਅਦ ਗੰਦ ਨਹੀਂ ਪਾਊਂ ਕਦੋਂ ਕਰਨ ਜਾ ਰਹੇ ਹੋ ਇਹ ਇਹ ਵਿਖੋਜੀ ਜੇ ਤੇ ਸੰਗਤ ਸਾਥ ਦਊਗੀ ਤੇ ਮਾਨਸingh ਕਾਲੀ ਪੂਰਾ ਜ਼ਰੂਰ ਤੁਰੂਗਾ ਤੇ ਜੇ ਸੰਗਤ ਨਹੀਂ ਸਾਥ ਦਊਗੀ ਤੇ ਫੇਰ ਠੀਕ ਹੈ ਚੜ੍ਹਦੀ ਕਲਾ ਜਦੋਂ ਤੁਰੇ ਜਾਂਦੇ ਲੋਕ ਅਸੀਂ ਤੁਰੇ ਜਾਵਾਂਗੇ ਅਸੀਂ ਤੇ ਫੇਰ ਮਹਾਰਾਜ ਦੇ ਰਾਹ ਤੇ ਤੁਰੇ ਆਂ ਸਾਨੂੰ ਸੰਸਾਰ ਨਾਲ ਕੀ ਹੈ ਵੀ ਸੰਸਾਰ ਉੱਤ ਵੱਸਦਾ ਉੱਜੜਦਾ ਮੈਂ ਅਸਲ ਚ ਮੁੜਨ ਦਾ ਮੇਰਾ ਕਾਰਨ ਅਮਰਤਪਾਲ ਸਿੰਘ ਮੇਰਾ ਹੋਈ ਮੈਂ ਵੈਸੇ ਵੀ ਤਿਆਰੀ ਕੀਤੀ ਸੀ ਮੈਂ ਚੱਲਿਆ ਹੈ ਪਹਾੜਾਂ ਨੂੰ ਮੈਂ ਕਹਾ ਵਾ ਮਹੀਨਾ ਸਵਾ ਮਹੀਨਾ ਨੂੰ ਗੁਪਤ ਹੋਇਆ ਨਾ ਵੀ ਜਦੋਂ ਵੇਖੋ ਜਿੱਥੇ ਲੋਕ ਤੁਹਾਨੂੰ ਪਸੰਦ ਨਾ ਨਾ ਕਰਨ ਇਹ ਇੱਥੇ ਲੋਕ ਇਦਾਂ ਦੇ ਆ ਵੀ ਤੁਸੀਂ ਨੰਨਵੇਂ ਕੰਮ ਕਰੋ ਤੁਸੀਂ ਇੱਕ ਕੰਮ ਨਾ ਕਰੋ ਨਾ ਤੇ ਲੋਕ ਕਹਿੰਦੇ ਇਹਦੇ ਵਰਗਾ ਮਾੜਾ ਬੰਦਾ ਕੋਈ ਨਹੀਂ ਦੁਨੀਆ ਦੇ ਵਿੱਚ ਤੇ ਮੈਂ ਸੋਚਿਆ ਮੈਂ ਕਹਾ ਇੱਥੋਂ ਆਪਾਂ ਨੂੰ ਫਤਿਹ ਬਲਾ ਕੇ ਦੂਰ ਜਾਣਾ ਚਾਹੀਦਾ ਕਦੇ ਮਹੀਨਾ ਇੱਕਾਂਚ ਰਹਿਣਾ ਚਾਹੀਦਾ ਲੇਕਿਨ ਜਦੋਂ ਮੈਨੂੰ ਅਮਰਪਾਲ ਦੀ ਖਬਰ ਮਿਲੀ ਫਿਰ ਮੈਂ ਨਵੇਂ ਸ਼ਹਿਰ ਤੋਂ ਮੁੜ ਕੇ ਆਇਆ ਵਾ ਪਹਿਲਾਂ ਮੈਂ ਭਰਤਿਆਂ ਕਿਉਂਕਿ ਬੁਰੇ ਵਕਤ ਚ ਆਪਣੇ ਨਾਲ ਖੜਿਆ ਜਾਂਦਾ ਬਾਕੀ ਸਰਕਾਰ ਨੂੰ ਬੇਨਤੀ ਕਰਦੇ ਆਂ ਕਿ ਠੀਕ ਹੈ ਜਿਹੜੇ ਸਿੰਘਾਂ ਨੇ ਕਾਰਵਾਈ ਕੀਤੀ ਆ ਉਹਨਾਂ ਦੇ ਤੁਸੀਂ ਬੰਦ ਦੀ ਕਾਰਵਾਈ ਕਰੋ ਉਹਨਾਂ ਦੇ ਆਪੇ ਵਕੀਲ ਕਰਾਂਗੇ ਕੁਝ ਵੀ ਕਰਾਂਗੇ ਪਰ ਅਮਰਤਪਾਲ ਸਿੰਘ ਮੈਰੋ ਜਿਹੜਾ ਉਹਦੇ ਤੇ ਕੋਈ ਕਾਰਵਾਈ ਨਾ ਕੀਤੀ ਜਾਵੇ ਤੇ ਪੰਜਾਬ ਦੇ ਸਾਰੇ ਜੂਥ ਨੌਜਵਾਨ ਭੈਣ ਭਰਾਵਾਂ ਨੂੰ ਕਹਿੰਨਾ ਖੁੱਲੜ ਬਾਜੀ ਕੋਈ ਨਾ ਕਰਨਾ ਅੱਜ ਉਹਨਰ ਤੇ ਫੋਟੋਆਂ ਪਾਈ ਜਾਂਦੇ ਆ ਲਿਖ ਲਿਖ ਕੇ ਅਮਰਤਪਾਲ ਇੱਥੇ ਹੋ ਗਿਆ ਅਮਰਤਪਾਲ ਇੱਥੇ ਹੋ ਗਿਆ ਇਧਰ ਨੂੰ ਗਿਆ ਉਹਨੇ ਆ ਪੈਂਟ ਪਾ ਲਈ ਉਹਨੇ ਆ ਟੀ-ਸ਼ਰਟ ਪਾ ਲਈ ਅਸਲ 'ਚ ਨਾ ਸਭ ਤੋਂ ਵੱਡੀ ਜਿਸੂਸ ਅਸੀਂ ਆਪ ਹੀ ਆ ਅਸੀਂ ਆਪ ਹੀ ਇੱਕ ਦੂਜੇ ਨੂੰ ਮਤਲਬ ਮਾਰਨ ਤੇ ਹੋਏ ਆ ਅਸੀਂ ਬਚਾਉਣ ਤੇ ਨਹੀਂ ਹੋਏ ਥੋੜਾ ਜਿਹਾ ਫੇਸਬੁੱਕ ਤੇ ਵੀ ਕੰਮ ਘਟਾਓ ਜਿਹੜਾ ਐਡਰੈਸ ਦਿੰਨੇ ਇਧਰ ਉਧਰ ਦਾ ਉਹਨੂੰ ਬੰਦ ਕਰੋ ਤੇ ਥੋੜੇ ਦਿਨਾਂ ਦੇ ਵਿੱਚ ਵੇਖੋ ਕੀ ਮਾਰੇ ਕਿਰਪਾ ਕਰਨ ਵੀ ਅਮਰਤਪਾਲ ਸਿੰਘ ਜਿਹੜਾ ਉਹ ਬਰੀ ਹੋ ਜੇ ਤੇ ਆਪਾਂ ਵੱਡੀ ਕਾਨਫਰੈਂਸ ਮੀਟਿੰਗ ਰੱਖਾਂਗੇ ਤੇ ਭਾਈ ਬਾਕੀ ਗੰਦ ਪਾਉਣ ਵਾਲੇ ਸੋਚ ਲੈਣ ਕਿ ਜੇ ਅੰਮ੍ਰਿਤਪਾਲ ਜਾਂਦਾ ਵੀ ਆ ਅੰਦਰ ਤੇ ਪਰ ਇੱਕ ਗੱਲ ਸੋਚ ਲਿਓ ਪਹਿਲੀ ਗੱਲ ਤੇ ਅਰਦਾਸ ਆ ਮਹਾਰਾਜੇ ਇਦਾਂ ਦਾ ਕੰਮ ਕਦੇ ਨਾ ਕਰੇ ਤੇ ਅਹੀਂ ਇਹ ਨਹੀਂ ਕਹਿੰਦੇ ਜਾਨੋ ਮਾਰਨਾ ਪਰ ਡਾਂਗ ਜ਼ਰੂਰ ਫੇਰਾਂਗੇ ਇੱਕ ਵਾਰੀ ਪ੍ਰਸ਼ਾਸਨ ਨੂੰ ਕਹਿਣਾ ਵੀ ਇਹਨਾਂ ਨੂੰ ਸਾਰਿਆਂ ਨੂੰ ਸੰਭਲੋ ਠੀਕ ਹੈ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸੋ ਬਿਲਕੁਲ ਜੋ ਸੋਸ਼ਲ ਮੀਡੀਆ ਤੇ ਲਗਾਤਾਰ ਪੋਸਟਾਂ ਸ਼ੇਅਰ ਕੀਤੀਆਂ ਜਾ ਰਹੀਆਂ ਵਾ ਉਸ ਦੇ ਬਾਬਤ ਨਿਹੰਗ ਅਕਾਲੀਮਾਨ ਸਿੰਘ ਜੀ ਨੇ ਬੀੜਾ ਜ਼ਰੂਰ ਚੁੱਕ ਲਿਆ ਹੈ ਕਿ ਅਸੀਂ ਅੰਮ੍ਰਿਤਪਾਲ ਸਿੰਘ ਮੈਰੋਦੀਪੁਰੀ ਸਪੋਰਟ ਕਰਾਂਗੇ ਪਰ ਨਾਲ ਦੀ ਨਾਲ ਇਹੋ ਜਿਹੇ ਲੋਕਾਂ ਨੂੰ ਜਿਨ੍ਹਾਂ ਦੀ ਅਸੀਂ ਵੀ ਕਹਿ ਰਹੇ ਹਾਂ ਕਿ ਲਚਕੜਤਾ ਕਿਸੇ ਵੀ ਚੀਜ਼ ਦਾ ਹੱਲ ਨਹੀਂ ਹੈ ਮਜਬੂਰੀਆਂ ਦਾ ਹੱਲ ਲਚਕੜਤਾ ਨਹੀਂ ਹੈ ਸਮਾਜ ਤੇ ਗਲਤ ਪ੍ਰਭਾਵ ਪਾਉਣਾ ਵੀ ਬਿਲਕੁਲ ਗਲਤ ਹੈ ਸੋ ਇਸ ਦੇ ਨਾਲ ਕੀ ਇਹਨਾਂ ਨੇ ਜਿਹੜਾ ਇੱਕ ਵੱਡੇ ਇਕੱਠ ਕਰਨ ਦੀ ਅਪੀਲ ਜ਼ਰੂਰ ਕੀਤੀ ਹੈ ਸੋ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਮੈਂ ਬਾਕਸ ਦੇ ਵਿੱਚ ਆਪਣੀ رائے ਜ਼ਰੂਰ ਸਾਂਝੀ ਕਰਿਓ ਮੈਂ ਗੁਰਦੀਪ ਕੌਰ ਕੈਮਰਾਮੈਨ ਸੁਖਵਿੰਦਰ ਸਿੰਘ ਜੀ ਦੇ ਨਾਲ ਦੀ ਰਿਪੋਰਟ ਪੰਜਾਬੀ ਲਈ